ਲੈ ਬਈ ਆ ਪਤਾ ਨਹੀਂ ਕਾਹਦੇ ਪੱਤੇ ਪਏ, ਕੇਲਿਆਂ ਦੇ ਪਏ ਆ ਕਿ ਅਰਬੀ ਦੇ?
ਅਰਬੀ ਦੇ ਪੱਤੇ।
ਇਹ ਕੌਣ ਖਾਂਦਾ ਹੋਊਗਾ ਇਹਨੂੰ ਯਾਰ?
ਇਹ ਬਹੁਤ ਦੁਨੀਆ ਖਾਂਦੀ ਹੈ।
ਪਹਿਲਾਂ ਤਾਂ ਖਾ ਲੈਂਦੇ ਸੀ ਲੋਕ ਜੋ ਜੰਗਲਾਂ 'ਚ ਰਹਿੰਦੇ ਸੀਗੇ, ਕੋਈ ਚੀਜ਼ ਨਹੀਂ ਮਿਲਦੀ, ਜੰਗਲਾਂ ਜੁੰਗਲਾਂ 'ਚ ਰਹਿੰਦੇ ਸੀਗੇ, ਹੁਣ ਪੱਤੇ ਕੌਣ ਖਾ ਲੂਗਾ ਯਾਰ?
ਹੁਣ ਵੀ ਖਾਂਦੇ ਐ, ਖਾਂਦੇ ਖਾਂਦੇ ਬਾਬੂ ਜੀ, ਇਹੀ ਖਾਂਦੇ ਅੱਜ ਕੱਲ੍ਹ, ਸਵਾਦ ਬਹੁਤ ਬਣਦੇ ਜੀ।
ਹਾਂ, ਅੱਛਾ ਜੀ।
ਅਚਾਰ ਜਿਹੜਾ ਖਾਵੇ ਅਚਾਰ ਹੋ ਜੂ ਬਿਮਾਰ।
ਹੈਂ, ਤੇ ਲੋਕਾਂ ਨੂੰ ਤੇ ਖਵਾਈ ਜਾਂਦੇ ਆ
ਹਾਂ, ਲੋਕਾਂ ਨੂੰ ਤੇ ਫਿਰ ਇਹ ਲੋਕ ਪਾਗਲ ਹੈ।
ਵੀ ਕੀ ਮਤਲਬ ਧੜਾ ਧੜ
ਸਬਜ਼ੀ ਕਈ ਸੌਦਿਆਂ 'ਚ ਬਹੁਤ ਕਰੰਟ ਵੇਖਣ ਨੂੰ ਮਿਲਿਆ ਜੀ, ਜਿਵੇਂ ਟਮਾਟਰ ਦਾ ਮੇਰੇ ਖਿਆਲ 'ਚੋਂ 30 ਤੋਂ ਪਲੱਸ ਹੋ ਗਿਆ ਜੀ ਟਮਾਟਰ, ਹੋ ਗਿਆ ਟਮਾਟਰ।
ਜਦੋਂ 30 ਤੋਂ ਪਲੱਸ ਹੋ ਗਿਆ ਸਿੱਧਾ ਹੀ ਟਮਾਟਰ ਬਾਈ। ਲੈ ਬਈ ਟਮਾਟਰ ਬਚੇ ਹੀ।
ਹਾਂ।
ਨਾ ਕੋਈ ਕਾਣੀ ਨਾ ਕੋਈ ਲੈਣੀ ਨਾ ਕੋਈ ਦੇਣਾ, ਹੋਰ ਦੱਸ ਚੱਕੋ।
ਸਹੀ ਆ। ਲੈ ਬਾਈ, ਹੈ ਰੇਟ ਬਣ ਗਿਆ ਅੱਗੇ ਨਾਲੋਂ ਮਤੀਰੇ ਦਾ, 2 ਰੁਪਈਏ ਦਾ ਫਰਕ ਪੈ ਗਿਆ।
ਆਹੋ,
ਨਾਲੇ ਹੈ ਵੀ ਮੀਡੀਅਮ ਸਾਈਜ਼ ਇਹ ਮਤੀਰਾ।
ਮੀਡੀਅਮ ਸਾਈਜ਼ ਆ ਹੁਣ, ਚੰਗਾ ਮਤੀਰਾ ਹੁਣ ਐਂਡ ਹੋ ਗਿਆ ਹੁਣ।
ਹਾਂ, ਤੇ ਜਿਹੜਾ ਲੰਮਾ ਜਿਹਾ ਮਤੀਰਾ ਐਂਡ ਹੋ ਗਿਆ।
ਹਾਂ।
ਲੈ ਬਈ ਜਿਹਨੇ ਪਕੌੜੇ ਪਕੂੜੇ ਬਣਾਉਣੇ ਹੁੰਦੇ, ਵੈਸੇ ਤਾਂ ਗਰਮੀ ਹੈ, ਖਾਣ ਨੂੰ ਕੋਲੇ ਖੜਨਾ ਨੀ ਜੀ ਕਰਦਾ ਪਕੌੜਿਆਂ ਦੇ, ਤੇ ਪਰ ਜਿਹਨੇ ਏਸੀ ਉਸੀ 'ਚ ਬਹਿ ਕੇ ਖਾਣੇ ਉਹ ਖਾ ਸਕਦਾ ਜੀ। ਕੁੱਲੂ ਡਿਲੀਸ਼ੀਅਸ 1700 ਰੁਪਈਏ ਦਾ ਡੱਬਾ ਬਈ,
ਇਹ ਵੀ ਤੇਜ਼ ਹੋ ਗਿਆ, ਵਧੀਆ ਸੀ 18-1900 ਰੁਪਏ ਹੋ ਗਿਆ।
ਵਧੀਆ ਸੇ 1800-1900 ਦਾ। ਇਹ ਵੀ ਵੈਸੇ ਤਾਂ ਟੌਪ ਕੁਆਲਿਟੀ ਹੈ ਨਾ ਬਾਈ ਜੀ।
ਸੌਦਾ ਘਟ ਗਿਆ ਹੁਣ ਵੈਸੇ।
ਤੇਜ਼ ਬੜਾ ਕਰਤਾ ਸੇਠਾਂ ਨੇ, ਤੁਸੀਂ ਯਾਰ ਲੁੱਟੀ ਜਾਂਦੇ ਬਾਈ ਯਾਰ, ਇੰਨਾ ਲੇਟ ਯਾਰ ਚੱਕਦਾ ਸਬਜ਼ੀ ਦਾ ਯਾਰ। ਕਹਿੰਦੇ
ਅਸੀਂ ਕੌਣ ਹੈ ਭਰਾਵਾ ਕਿਸੇ ਨੂੰ ਲੁੱਟਣ ਵਾਲੇ?
40 40 40 40 ਰੁਪਈਏ ਦੇ ਹਿਸਾਬ ਨਾਲ ਚੱਲੀ ਆ ਬਾਈ। ਆ ਸਾਰੀ ਵੇਖੋ ਇਧਰ, ਆ ਵੀ 40 ਰੁਪਈਏ, ਆ ਵੀ 40 ਰੁਪਈਏ, ਆ ਵੀ 40 ਰੁਪਈਏ। ਲੈ ਬਾਈ ਆ ਸਾਰੀ ਜਿਹੜੀ ਦਸਹਿਰੀ ਆ ਬਾਈ 40 40 ਰੁਪਈਏ ਦੇ ਹਿਸਾਬ ਨਾਲ ਜਿਹੜੀ ਵਿਕ ਰਹੀ ਹੈ ਜੀ। ਇਧਰ ਵੇਖੋ ਕਰੇਟੀਆਂ, ਆ ਵੀ 40 ਦੇ ਹਿਸਾਬ ਨਾਲ, ਆ ਵੀ 40। ਕੁਆਲਿਟੀ ਵਧੀਆ ਬਾਈ, ਕੁਆਲਿਟੀ ਟੌਪ ਆ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ 14 ਜੂਨ 2025 ਬਾਈ ਅੱਜ ਜਿਹੜਾ ਤਰੀਕ ਹੋ ਗਈ ਆ, ਤੇ ਰੇਟ ਵਿਖਾਉਣ ਲੱਗੇ। ਇੱਕ ਨੰਬਰ ਦੁਕਾਨ ਤੇ ਖੜਿਆ, ਕਰਨੇ ਦੀ ਦੁਕਾਨ ਤੇ ਨਾ, ਤੇ ਬਾਈ ਕੋਲੇ ਪਹਿਲਾਂ ਵੈਰਾਈਟੀ ਵਿਖਾ ਕਿਹੜੀ ਆਈ ਆ ਬਾਈ ਹਨਾ। ਇੱਧਰ ਦੁਸਹਿਰੀ ਅੰਬ ਆ ਗਏ ਬਾਈ, ਬਹੁਤ ਘੈਂਟ ਕੁਆਲਿਟੀ ਬੇਲੋ। ਇੱਧਰ ਤੋਤਾ ਪਰੀ ਆ ਗਿਆ ਬਾਈ ਇੱਧਰ, ਤੇ ਇੱਧਰ ਆ ਗਈ ਲੀਚੀ ਹਨਾ। ਤੇ ਬਾਈ ਦੇ ਨਾਲ ਗੱਲਬਾਤ ਕਰਦੇ, ਖਰਬੂਜੇ ਵੀ ਪਾਇਆ ਵਿੱਚ। ਲੈ ਬਾਈ ਖਰਬੂਜੇ ਵੀ ਪਏ ਆ, ਦੁਸਹਿਰੀ ਅੰਬ ਵੀ ਪਿਆ, ਸਫੈਦਾ ਵੀ ਪਿਆ ਬਾਈ, ਟੌਪ ਕੁਆਲਿਟੀ। ਇੱਧਰ ਲੀਚੀ ਪਈ ਆ ਨਾ, ਆਹ ਵੇਲੋ ਇੱਧਰ। ਤੇ ਇੱਧਰ ਬਾਈ ਕੇਲੇ ਲੈ ਕੇ ਆਇਆ, ਕੇਲੇ ਦੀ ਕੁਆਲਿਟੀ ਆ ਮੀਡੀਅਮ ਕੇਲਾ ਆ ਗਿਆ। ਟੌਪ ਕੁਆਲਿਟੀ ਕੇਲਾ ਕਿੱਧਰ ਪਿਆ ਬਾਈ? ਹੈਂ, ਆ ਪਿਆ। ਇੱਧਰੋਂ ਵੀ ਟੌਪ ਕੁਆਲਿਟੀ ਹੁੰਦਾ ਗਾਡਰ ਕੇਲੇ ਜਿਹੜੇ ਬਾਈ ਦੇ, ਉਹ ਨਹੀਂ ਆਏ ਅੱਜ। ਲੈ ਬਾਈ ਆਹ ਕੇਲੇ ਪਏ ਆ ਬਾਈਆਂ ਦੀ ਦੁਕਾਨ ਤੇ, ਕਰਨੇ ਦੀ ਦੁਕਾਨ ਤੇ। ਤੇ ਰੇਟ ਪੁੱਛਦੇ ਆ ਬਾਈ ਤੋਂ ਕੀ ਚੱਲੀ ਜਾਂਦਾ। ਬੱਲੇ, ਇਹ ਕੀ ਰੇਟ ਵਿਕਦੀ ਬਾਈ ਇਹ?
ਕਿਹੜਾ ਬਈ? ਇਹ 1000 ਰੁਪਏ ਦਾ ਡੱਬਾ ਵਿਕਿਆ ਵੀਰੇ।
1000 ਰੁਪਈਏ ਦਾ ਡੱਬਾ ਵਿਕਿਆ।
ਹਾਂਜੀ ਹਾਂਜੀ
ਵੈਸੇ 11 11 12 1200 ਵਾਲੀ ਵੀ ਆਉਂਦੀ ਹੈ ਵੈਸੇ ਟੌਪ।
ਹਾਂਜੀ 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 ਹਾਂਜੀ।
ਇਹਦਾ ਰੇਟ ਡਾਊਨ ਹੋ ਗਿਆ ਬਾਈ ਕਿ ਕੁਆਲਿਟੀ ਹੋ ਜੀ ਆ?
ਕੁਆਲਿਟੀ ਬਹੁਤ ਵਧੀਆ ਜੀ ਇਹ ਨਗਦ ਬੰਦ।
ਕੁਆਲਿਟੀ ਬਹੁਤ ਵਧੀਆ। 1000 ਰੁਪਈਏ ਦੀ ਪੇਟੀ ਆ, 100 ਰੁਪਈਏ ਕਿਲੋ ਜਿਹੜੀ ਬਾਈ ਇਹਦਾ ਰੇਟ, ਜਾਣੀ ਪੇਟੀ ਸਾਰੀ ਇਕੱਠੀ ਲੈਣੀ ਪੈਂਦੀ ਹੈ ਬਾਈ ਇਹ ਤੇ ਲਾ ਲਓ ਹਿਸਾਬ ਕਿਤਾਬ ਪੇਟੀ। ਬਾਈ ਦਸਹਿਰੀ ਦਾ ਰੇਟ ਕਿੰਨਾ ਗਿਆ? ਹਾਂ
ਦੁਸਹਿਰੀ ਵੀਰੇ ਆ ਗਈ ਹੈ 42 ਤੋਂ 43 ਰੁਪਏ, ਉਹ ਵੀ ਗਈ 50 ਰੁਪਏ।
ਹਾਂ, 42 43। ਇਹ ਕਿੱਥੋਂ ਆਈ ਬਾਈ?
ਪਠਾਨਕੋਟ,
ਪਠਾਨਕੋਟ ਤੇ। ਆਹ ਬਾਈ ਇਹ ਵੀ ਉੱਥੇ ਹੀ ਆ ਪਠਾਨਕੋਟ ਦੀ।
ਇਹ ਪਠਾਨਕੋਟ ਹੀ ਹੈ।
ਲੈ ਬਾਈ, ਹੈਂ ਕੇਲੇ ਬਾਈ ਮੀਡੀਅਮ ਪੈਂਦੇ ਤੇ ਟੌਪ ਕੁਆਲਿਟੀ ਸਿਰਾ ਮੀਡੀਅਮ ਕੇਲਾ ਹੀ ਆਇਆ 25 25 ਰੁਪਈਏ ਦੇ ਹਿਸਾਬ ਨਾਲ ਜਿਹੜਾ ਬਈ ਵਿਕੀ ਜਾਂਦਾ ਹਨਾ।
ਕਿਹਦਾ ਜੀ? 25 ਰੁਪਏ, 25 ਰੁਪਏ। ਹਾਂਜੀ, ਟੌਪ ਨਹੀਂ ਆਈ ਹੈ ਵੈਸਾ, ਮੀਡੀਅਮ ਹੀ ਆਇਆ ਜੀ। 25 ਰੁਪਏ, 25 25 ਰੁਪਏ, 25 ਰੁਪਏ ਚ ਹੈ।
ਬਾਈ ਜਾਮਣ ਦਾ ਰੇਟ ਕਿੰਨਾ ਗਿਆ ਅੱਜ?
ਨਾ ਕੋਈ ਕਾਣੀ ਨਾ ਕੋਈ ਲੈਣੀ ਨਾ ਕੋਈ ਦੇਣਾ, ਹੋਰ ਦੱਸ ਚੱਕੋ।
ਸਹੀ ਆ।
ਲੈ ਬਾਈ, ਹੈਂ ਬਾਈ, ਜਾਮਣ ਦਾ ਰੇਟ ਕਿੰਨਾ ਕਿਆ ਕਰਨੇ?
ਜਾਮਣ ਵਿਕੀ ਹੈ ਜੀ, ਜਾਮਣ ਵੀਰੇ ਛਾਂਟ ਹੀ ਆਈ ਸੀ ਅੱਜ, 60 ਕੁ ਰੁਪਏ ਵਿਕੀ ਹੈ ਛਾਂਟ ਹੈ, ਟੌਪ ਕੁਆਲਿਟੀ ਨਹੀਂ, ਸੋਮਵਾਰ ਤੋਂ ਚਾਲੂ ਹੋਣਗੀਆਂ।
ਅੱਛਾ, ਟੌਪ ਕੁਆਲਿਟੀ ਨਹੀਂ ਆਈ ਵੈਸੇ ਸਿਰਾ। ਤੇ ਤੋਤਾਪਰੀ ਦਾ ਬਾਜ਼ਾਰ ਬਈ ਜਿਹੜਾ ਇੱਧਰ ਘੈਂਟ ਪਈ ਆ,
ਤੋਤਾਪੁਰੀ ਵਧੀਆ ਵਿਕਿਆ, ਟੌਪ ਦਾ 50 ਰੁਪਏ,
ਟੌਪ ਦਾ ਵਧੀਆ 50 ਰੁਪਏ।
50 ਰੁਪਏ। ਹਾਂਜੀ, ਖਰਬੂਜਾ ਵਗੈਰਾ ਨਹੀਂ ਜੀ।
ਤੇ ਖਰਬੂਜਾ ਵਗੈਰਾ ਉਹ ਨਹੀਂ ਆਇਆ ਅੱਜ? ਲੈ ਬਾਈ, ਆਹ ਵੈਰਾਈਟੀ ਸੀਗੀ ਬਾਈ ਕੋਲ, ਦਸਹਿਰੀ ਸੀ, ਤੋਤਾਪਰੀ ਸੀ, ਲੀਚੀ ਸੀਗੀ ਤੇ ਕੇਲੇ ਪਏ ਸੀ ਹਨਾ। ਤੇ ਬਾਈ ਦਾ ਨੰਬਰ ਆ ਗਿਆ 89737020।
ਹਾਂਜੀ ਹਾਂਜੀ, 0 20।
ਠੀਕ ਆ ਬਾਈ ਕਰਨੇ, ਹੋਰ ਭਰਾ ਠੀਕ ਆ।
ਓਕੇ
ਲੀਚੀ ਬਹੁਤ ਘੈਂਟ ਮੰਗਾਈ ਹੈ ਬਾਕੀ ਯਾਰ, ਲੀਚੀ ਦਾ ਰੇਟ ਜ਼ਰੂਰ ਡਾਊਨ ਆ ਗਿਆ, 20 ਰੁਪਈਏ ਦਾ ਡਾਊਨ ਜਿਹੜਾ ਲੀਚੀ ਦਾ ਰੇਟ ਆ ਗਿਆ ਬਾਈ।
ਵੀਰੇ, ਦੋ ਤੇਰੀ ਹੋ ਜੋ ਤੇ ਨਾ ਪਈਆਂ ਤੇ।
ਲੱਭੇ ਇੱਧਰ ਆਲੂ ਬੁਖਾਰਾ ਬਹੁਤ ਘੈਂਟ ਪਿਆ ਬਾਈਆਂ ਕੋਲੇ ਹਨਾ। ਇਹ ਕੋਟਕਪੂਰਾ ਸਬਜ਼ੀ ਮੰਡੀ ਦੇ ਰੇਟ ਜਿਹੜੇ ਵਿਖਾਉਣ ਲੱਗੇ। ਆਲੂ ਬੁਖਾਰਾ ਵੇਖੋ ਇੱਧਰ ਪਿਆ ਬਾਈ। ਲੈ ਬਾਈ, ਆਲੂ ਬੁਖਾਰਾ, ਆਲੂ ਬੁਖਾਰਾ, ਆਲੂ ਬੁਖਾਰਾ। ਇੱਧਰ ਲੀਚੀ ਪਈ ਆ ਤੇ ਬਾਈ ਇੱਧਰ ਬਾਈਆਂ ਦੀ ਦੁਕਾਨ ਤੇ ਵੇਖਦੇ ਕੀ ਕੀ ਰੇਟ ਚੱਲੇ। ਇੱਧਰ ਦਸਹਿਰੀ ਪਿਆ ਬਾਈ, ਇੱਧਰ ਵੇਖੋ ਬਾਈ, ਇਹ ਕੀ ਰੇਟ ਵੇਚਦੀ ਸਾਰੀ ਆਹ? ਹਾਂ ਬਾਈ, 40 40 40 40 ਰੁਪਏ ਦੇ ਹਿਸਾਬ ਨਾਲ ਚੱਲੀ ਆ ਬਾਈ। ਆਹ ਸਾਰੀ ਵੇਖੋ ਇੱਧਰ, ਆ ਵੀ 40 ਰੁਪਏ, ਆ ਵੀ 40 ਰੁਪਏ, ਆ ਵੀ 40 ਰੁਪਏ। ਲੈ ਬਾਈ, ਆ ਸਾਰੀ ਜਿਹੜੀ ਦਸਹਿਰੀ ਹੈ ਬਾਈ 40 40 ਰੁਪਏ ਦੇ ਹਿਸਾਬ ਨਾਲ ਜਿਹੜੀ ਵਿਕ ਰਹੀ ਹੈ ਜੀ। ਇੱਧਰ ਵੇਖੋ ਕਰੇਟੀਆਂ, ਆ ਵੀ 40 ਦੇ ਹਿਸਾਬ ਨਾਲ, ਆ ਵੀ 40। ਕੁਆਲਿਟੀ ਵਧੀਆ ਬਾਈ, ਕੁਆਲਿਟੀ ਟੌਪ ਆ ਯਾਰ। ਇਹ 120 ਰੁਪਏ ਕਿਲੋ ਦੇ ਹਿਸਾਬ ਨਾਲ ਆਹ ਲੀਚੀ ਚੱਲੀ, ਵੇਖ ਲਓ ਕੁਆਲਿਟੀ ਭਲਾ। ਆ ਸਾਰੀ ਲੀਚੀ ਜਿਹੜੀ ਵਿਕੀ ਜਾਂਦੀ ਹੈ 120 ਰੁਪਏ ਦੇ ਹਿਸਾਬ ਨਾਲ ਗੱਡੀ ਇਹਦਾ ਲੋਡ ਹੋਈ ਜਾਂਦੀ ਹੈ ਜੀ। ਬਈ ਆਹ ਕੀ ਰੇਟ ਚੱਲਿਆ? ਹਾਂ ਬਾਈ, ਆਲੂ ਬੁਖਾਰਾ ਕੀ ਰੇਟ ਚੱਲਿਆ ਭਰਾ?
ਇਹ 70 ਰੁਪਏ ਮੀਡੀਅਮ ਹੈ, 120 ਰੁਪਏ ਮੋਟਾ।
ਆਹ 70 ਰੁਪਏ ਚੱਲੀ ਹੈ ਛਾਣ ਕਾਂਡ। ਆਹ ਮੀਡੀਅਮ ਬਾਈ 70 ਰੁਪਏ ਦੇ ਹਿਸਾਬ ਨਾਲ ਚੱਲਿਆ ਤੇ ਆਹ 120 ਰੁਪਏ kilo top quality, first quality ਜਾਨੀ ਵੇਖ ਇੱਧਰ ਹੈ। ਆਹ ਦਾ ਰੇਟ 1550 ਰੁਪਈਆ ਹੋ ਗਿਆ ਬਾਈ। ਆਹ ਵੇਖੋ ਇੱਧਰ ਤੇ ਰੇਟ, ਕਿਉਂਕਿ ਗਰਮੀ ਬਹੁਤ ਵੱਧ ਗਈ ਬਾਈ, ਗਰਮੀ ਵਧਣੇ ਕਰਕੇ ਜਿਹੜਾ ਬਾਈ ਰੇਟ ਦਾ ਤੇਜ਼ ਹੋ ਗਿਆ ਬਾਈ।
ਉਹ ਲਾਲਾ 2 ਘੰਟੇ ਹੋ ਗਏ ਯਾਰ ਮਾਲ।
ਬਾਈ ਇਹ ਵਿਕਰੀ ਵਧਣੇ ਕਰਕੇ ਹੀ ਹੈ ਜੀ।
ਗਰਮੀ ਕਰਕੇ ਤੇਜ਼ ਹੋ ਗਈ, ਪਤਾ ਨਹੀਂ ਇੰਨੀ ਤੇਜ਼ ਕਿਵੇਂ ਇੱਕਦਮ 200 ਰੁਪਏ ਗੱਟਾ ਤੇਜ਼ ਹੋਇਆ ਪਿਆ।
ਹਾਂ, 1300, 1350 ਸੀ,
13, 1350, ਇੱਕਦਮ 1550 ਰੁਪਏ, 2-3 ਦਿਨ ਤੋਂ ਤੇਜ਼ ਹੋਈ ਵੀ ਹੈ।
1550 ਰੁਪਏ 20 ਪੀਸ। ਇਹ ਬਈ ਕਿਰਾਇਆ ਕਰੂਆ ਜ਼ਿਆਦਾ ਪੈਂਦਾ ਜਾਂ ਬਸ ਨਾਰਮਲੀ ਗਰਮੀ ਕਰਕੇ?
ਕਿਰਾਇਆ 120 ਰੁਪਏ ਦਾ ਗੱਟਾ ਪੈਂਦਾ ਜੈਪੁਰ ਤੋਂ ਆਉਣ ਦਾ।
ਅੱਛਾ, ਉਹ ਚੱਕਰ ਆ, ਜੈਪੁਰ ਆਉਂਦੀ ਹੈ ਬਾਈ, ਉੱਥੇ ਵੀ ਰੇਟ ਤੇਜ਼ ਹੀ ਹੋਊਗਾ ਨਾ, ਉੱਥੇ ਵੀ ਰੱਲਾ ਬਾਈ।
ਹਾਂ, ਬਹੁਤ ਕਿਰਾਇਆ। ਹਾਂ, ਜੈਪੁਰ ਬਹੁਤ ਤੇਜ਼ ਆ ਉੱਥੇ ਵੀ।
ਇਹਦਾ ਰੇਟ ਵੇਖ ਲਓ ਤੁਸੀਂ, 1550 ਤੇ ਲਾ ਲਓ ਹਿਸਾਬ ਕਿਤਾਬ ਕਿੰਨੇ ਦਾ ਬਹਿ ਜਾਊਗਾ ਬਾਈ ਇਹ। 1550 ਦੀ ਦਾ ਇੱਕ ਪੀਸ ਘੱਟੋ ਘੱਟ ਮੈਨੂੰ ਤਾਂ ਲੱਗਦਾ ਬਾਈ ਇਹ 75 ਦਾ ਪਈ ਜਾਂਦਾ ਯਾਰ, 70 ਰੁਪਏ,
75 ਤੋਂ ਵੀ ਉੱਤੇ ਪੈਂਦਾ, 77 ਰੁਪਏ ਦਾ ਪੈਂਦਾ ਪਿਆ ਸੀ, 77 ਰੁਪਏ ਦਾ ਪੀਸ ਪੈਂਦਾ ਪਿਆ।
77 ਰੁਪਏ ਦਾ ਕਿੱਥੋਂ ਬੰਦਾ ਬਾਈ ਪੀ ਲੂ ਹਨਾ।
ਹਾਂ, ਤੇਜ਼ ਕਰ ਆਈ ਆ।
ਸਹੀ ਆ ਬਾਈ। ਲੈ ਬਾਈ, ਤੇ ਆ ਬਾਈ ਸੇ ਦਾ ਰੇਟ ਕਿੰਨਾ?
ਸੇਬ ਕੁੱਲੂ ਡਿਲੀਸ਼ਨ 1700 ਰੁਪਏ ਡੱਬਾ।
ਕੁੱਲੂ ਡਿਲੀਸ਼ੀਅਸ 1700 ਰੁਪਏ ਦਾ ਡੱਬਾ ਬਾਈ,
ਸੇਬ ਵੀ ਤੇਜ਼ ਹੋ ਗਿਆ, ਵਧੀਆ ਸੇ 1800-1900 ਰੁਪਏ ਹੋ ਗਿਆ।
ਵਧੀਆ ਸੇ 1800-1900 ਦਾ। ਇਹ ਵੀ ਵੈਸੇ ਤਾਂ ਟੌਪ ਕੁਆਲਿਟੀ ਹੈ ਨਾ ਬਾਈ।
ਵਧੀਆ ਵਧੀਆ, ਇਦੋਂ ਵਧੀਆ ਕੁਆਲਿਟੀ 18।
ਤੇ ਜਿਵੇਂ ਉਹ ਆਪਾਂ ਦਸਹਿਰੀ 40 ਵਾਲੀ ਵਿਖਾਈ ਹੈ ਬਾਈ, ਇਹ 60-65 ਵਾਲੀ।
ਇਹ 60-65 ਰੁਪਏ ਦੀ।
ਲੈ ਬਾਈ, ਜਿੰਨਾ ਗੁੜ ਪਾਵਾਂਗੇ ਉਨਾ ਕੁ ਮਿੱਠਾ। ਇਹ 60-65 ਰੁਪਏ। ਠੀਕ ਹੈ ਬਾਈ ਜੀ, ਮਿਹਰਬਾਨੀ ਭਰਾ ਸਾਰੇ ਰੇਟ ਗਣਾਉਣ ਵਾਸਤੇ ਹਨਾ।
ਠੀਕ ਹੈ ਵੀਰੇ।
ਲੈ ਬਈ ਇੱਧਰ ਬਾਈ ਹਣੀ ਬੈਠੇ ਆ, ਬਾਈ ਦੀ ਫਲੀ ਪੁੱਛਦੇ ਕੀ ਰੇਟ ਵਿਕੀ ਹੈ। ਗਵਾਰਾ ਫਲੀ ਲੈ ਕੇ ਬੈਠੇ ਆ। ਆਹ ਵੇਖੋ ਇੱਧਰ ਚੌਂਕੜੀ ਮਾਰੀ ਬੈਠੇ ਤੇ ਤਕਰੀਬਨ ਟਾਈਮ ਹੋ ਗਿਆ ਬਾਈ ਜਿਹੜਾ 6 ਵੱਜ ਗਏ ਤੇ 14 ਮਿੰਟ। ਬਾਈ ਆ ਕੀ ਮੰਗੀ ਇਹਨੇ ਦਾ ਫਲੀ ਦਾ ਬਾਈ?
50 ਰੁਪਏ ਮੰਗਦੇ ਜੀ।
ਤੇ ਟੌਪ ਕੁਆਲਿਟੀ ਕਿੰਨੀ ਗਈ ਹੈ?
ਟੌਪ ਵਾਲਾ 70 ਰੁਪਏ ਵਿਕਿਆ।
70 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜੀ ਚੱਲੀ ਆ ਹਨਾ ਟੌਪ ਕੁਆਲਿਟੀ, ਇਹਦੇ ਥੋੜੀ ਜਿਹੀ ਪੱਕੜ ਆ ਗਈ। ਸਹੀ ਸਹੀ ਹੈ, ਸਹੀ ਹੈ, ਸਹੀ ਹੈ। ਲੈ ਬਈ 50 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਬਈ ਆਹ ਗਵਾਰਾ ਚੱਲਿਆ। ਇਹ ਕੀ ਹਿਸਾਬ ਨਾਲ ਚੱਲਿਆ ਬਈ ਇਹ ਸਾਰਾ ਚਾਰੀ ਅੰਬ?
ਚਾਰੀ ਨਾਲ ਮੈਂ ਕਿਹਾ 16-17 ਰੁਪਏ ਵੀਰੇ।
16-17 ਰੁਪਏ। ਕਿਹੜਾ ਆ ਗਿਆ ਦੂਜਾ ਆਪਣਾ, ਵੈਰਾਈਟੀ ਕਿਹੜੀ ਆ ਗਈ ਹੈ?
ਇਹ ਯੂਪੀ ਵਾਲੀ ਹੈ ਜੀ।
ਯੂਪੀ ਵਾਲੀ। ਲੈ ਬਈ 16-17 ਦੇ ਹਿਸਾਬ ਨਾਲ ਜਿਹੜਾ ਚੱਲਿਆ। ਇੱਧਰ ਵੇਖੋ ਲੋਡ ਕਰਕੇ ਇੰਨਾ ਚਾਰੀ ਅੰਬ ਆਇਆ ਪਿਆ ਜੀ 16-17 ਦੇ ਹਿਸਾਬ ਨਾਲ। ਤੁਹਾਨੂੰ ਕੁਆਲਿਟੀ ਵੀ ਸ਼ਾਨਦਾਰ, ਐਡਾ ਹੁਣ ਪੋਲਾ ਨਹੀਂ ਗਾ ਨਾ, ਪੂਰਾ ਟਾਈਟ, ਪੂਰਾ ਟਾਈਟ ਮਾਲ, ਪੂਰਾ ਟਾਈਟ ਮਾਲ ਬਾਈ ਜਿਹੜਾ ਚੱਲਿਆ 16-17 ਦੇ ਹਿਸਾਬ ਨਾਲ। ਜ਼ਿਆਦੇ ਨਾ ਹੁਣ ਇਹ ਅੰਬਾਂ ਦਾ ਟ੍ਰੈਂਡ ਚੱਲੀ ਜਾਂਦਾ ਮੰਡੀ ਦੇ ਵਿੱਚ, ਤੁਸੀਂ ਲਾ ਲਓ ਹਿਸਾਬ, ਕਿਉਂਕਿ ਅੰਬ ਦੀ ਰੁੱਤ ਆ, ਚਾਰੀ ਅੰਬ ਆਈ ਜਾਂਦੇ ਆ ਤੇ ਦਸਹਿਰੀ ਆਈ ਜਾਂਦੇ ਜ਼ਿਆਦਾ ਤੋਂ ਜ਼ਿਆਦਾ। ਸੇਠ ਸਾਹਿਬ ਖੜੇ, ਸੇਠ ਸਾਹਿਬ ਕੀ ਹਾਲ ਹੈ ਜੀ?
ਹਾਲ ਵਧੀਆ ਜੀ, ਤੁਸੀਂ ਸੁਣਾਓ?
ਆ ਬਹੁਤ ਘੈਂਟ ਕੁਆਲਿਟੀ ਮੰਗਾਈ ਹੈ ਜੀ ਹਨਾ ਚਾਰੀ ਅੰਬ ਦੀ।
ਹਾਂ, ਅਚਾਰੀ ਹੈ ਜੀ।
16-17 ਦੇ ਹਿਸਾਬ ਨਾਲ ਚੱਲਿਆ ਜੀ ਇਹ, 16-17 ਦੇ ਹਿਸਾਬ ਨਾਲ।
ਹਾਂਜੀ ਹਾਂ, ਬਸ ਆਹ 17 18 17 18 16 17।
ਹੁਣ ਜਾਣੀ ਮੌਕਾ ਜੀ ਚਾਰ ਪਾਉਣ ਪੂਰਨ।
ਬਹੁਤ ਵਧੀਆ। ਹੁਣ ਅਚਾਰ ਪਾਉਣ ਦਾ ਸਮਾਂ ਹੈ। ਇਹ ਮੇਥੇ ਪਾਓ, ਕਲੌਂਜੀ ਪਾਓ, ਤੁੱਕ ਮਲੰਗਾ ਪਾਓ, ਠੀਕ ਹੈ, ਅਗਰਤਲਾ ਪਾਓ, ਕਈ ਤਰ੍ਹਾਂ ਦੀਆਂ ਸਬਜ਼ੀਆਂ ਇਹਦੇ ਚ ਮਿਕਸ ਹੁੰਦੀਆਂ ਵੈਰਾਈਟੀਆਂ, ਫੇਰ ਅਚਾਰ ਬਣਦਾ ਹੈ।
ਹਾਂ ਸਹੀ ਹੈ ਜੀ, ਤੁੱਕ ਮਲੰਗਾ ਪਾਓ। ਆ ਬਾਊ ਜੀ ਨੂੰ ਵਾਵਾ। ਸਹੀ ਹੈ ਜੀ। ਹਾਂ ਤੁਸੀਂ ਪਾਓਗੇ ਫਿਰ, ਪਾ ਲਿਆ ਚਾਰ ਕਿ ਨਹੀਂ?
ਨਹੀਂ, ਮੈਂ ਤਾਂ ਅਚਾਰ ਖਾਂਦਾ ਨਹੀਂ ਜੀ।
ਅੱਛਾ ਜੀ,
ਅਚਾਰ ਜਿਹੜਾ ਖਾਵੇ ਅਚਾਰ ਹੋ ਜੂ ਬਿਮਾਰ। ਹਾਂ, ਲੋਕਾਂ ਨੂੰ ਤੇ ਫਿਰ ਇਹ ਲੋਕ ਪਾਗਲ ਹੈ।
ਹੈਂ ਤੇ ਲੋਕਾਂ ਨੂੰ ਤੇ ਖਵਾਈ ਜਾਂਦੇ ਆ। ਇਹ ਬਈ ਰੁੱਤ ਚੱਲੀ ਜਾਂਦੀ ਹੈ ਨਾ ਅੰਬ ਦਾ, ਅੰਬ ਦੀ।
ਨਹੀਂ, ਦੇਖੋ ਗੱਲ ਇਹ ਹੈ, ਇਹ ਹੱਸਣ ਦੀਆਂ ਗੱਲਾਂ, ਮਜ਼ਾਕ ਬਈ।
ਸਹੀ ਹੈ ਜੀ,
ਅਚਾਰ ਦਾ, ਅੰਬ ਦਾ ਅਚਾਰ ਬਹੁਤ ਵਧੀਆ ਬਣਦਾ ਇਹਦਾ, ਹਾਈ ਲੈਵਲ ਦਾ ਅੰਬ ਹੈ ਇਹ, ਔਰ ਇਹ 2 ਸਾਲ ਨਹੀਂ ਖਰਾਬ ਹੁੰਦਾ ਅਗਰ ਸਿਆਣੇ ਬੰਦੇ ਦਾ ਪਾਇਆ ਹੋਵੇ ਤਾਂ।
ਬਹੁਤ ਵਧੀਆ ਬਣਦਾ। ਸਹੀ ਹੈ ਜੀ। ਹਾਂ ਦੋ ਹਾਂ ਐਤਕੀ ਬਾਊ ਰੇਟ ਇਹਦਾ ਛੇਤੀ ਨਹੀਂ ਡਾਊਨ ਆ ਗਿਆ 16 17 ਤੇ 5 ਨਾਰਮਲ ਜਿਹਾ ਰੇਟ ਆ।
ਨਹੀਂ, ਰੇਟ ਠੀਕ ਹੈ, ਨਾਰਮਲ ਹੈ। ਹਾਂ ਹਾਂ ਹਾਂ
ਪਹਿਲਾਂ ਵੀ ਇੰਨਾ ਕੀ ਹੁੰਦਾ ਆਮ 15 16, ਪਹਿਲਾਂ ਵਾਲੇ 20 25 ਤੋਂ ਛੇਤੀ ਨਹੀਂ ਘਟਦਾ ਹੁੰਦਾ ਸੀ ਵੈਸੇ।
ਹਾਂ,
ਤੇ 16 17 ਦਾ ਬਾਜ਼ਾਰ ਅੱਜ ਦਾ ਜਣੀ ਪੂਰਾ ਟਾਈਟ ਅੰਬ ਦਾ, ਚਾਰ ਵਾਲੇ ਅੰਬ ਦਾ ਜੀ।
ਹੈਗਾ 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 ਹੈਗਾ।
ਹੋਰ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਬਾਊ?
ਦਸਹਿਰੀ ਹੈ, ਬਹੁਤ ਵਧੀਆ, ਦੇਖੋ 45 ਰੁਪਏ ਕਿਲੋ।
ਦਸਹਿਰੀ ਕਿਹੜੀ ਕੀ ਰੇਟ ਵੇਚੀ ਜਾਂਦੇ ਜੀ? ਦਸਹਿਰੀ ਦਾ ਰੇਟ ਵੀ ਬਾਈ 45 45 ਰੁਪਏ ਕਿਲੋ ਜਿਹੜਾ ਚੱਲੀ ਜਾਂਦਾ ਜੀ। ਬਾਬਾ ਕਿੰਨਾ ਚਿਰ ਆਈ ਜਾਊਗਾ ਹੁਣ ਅੰਬ ਟੋਟਲ ਆਪਣਾ ਤਾਜ਼ਾ?
ਅਬ 2 ਮਹੀਨੇ, ਹਾਂ 2 ਮਹੀਨੇ ਆਊ, 2 ਮਹੀਨੇ ਲਗਾਤਾਰ ਆਊਗਾ ਜੀ।
2 ਮਹੀਨੇ ਲਗਾਤਾਰ ਚੱਲੀ ਜਾਊ। ਹੁਣ ਜਿਵੇਂ ਚੱਲੀ ਜਾਂਦੀ ਜੂਨ ਤੇ ਜੁਲਾਈ ਤੇ ਅਗਸਤ ਚ,
ਜੂਨ ਨਹੀਂ, ਜੁਲਾਈ ਐਂਡ ਹੋ ਜੂ ਬਸ।
ਜੁਲਾਈ ਜਮਾਂ ਐਂਡ ਤੇ ਜਾੜੂਗਾ।
ਹਾਂਜੀ ਹਾਂਜੀ, ਬੋਲੋ, ਲੈ ਲਓ ਜੀ, 28 ਰੁਪਏ ਵਿਕਿਆ ਇਹ।
ਜੁਲਾਈ ਐਂਡ ਤੱਕ ਜਿਹੜੇ ਅੰਬ ਮਿੱਤਰੋ ਹੁਣ ਜਿਹੜੇ ਮਤਲਬ ਸੀਜ਼ਨ ਚੱਲੀ ਜਾਣਾ ਅੰਬਾਂ ਦਾ।
ਹਾਂ
ਬਾਊ ਦੇ ਇਹ ਦੁਕਾਨ ਤੇ ਖੜੇ ਆਪਾਂ ਜਿੱਥੇ ਆਪਾਂ ਰੇਟ ਗਿਣਿਆ। ਫਿਲਹਾਲ ਅੰਬ ਜ਼ਿਆਦਾ ਵੈਰਾਈਟੀ ਬਾਊ ਨੇ ਮੰਗਾਈ ਕਿਉਂਕਿ ਅੰਬਾਂ ਦਾ ਸੀਜ਼ਨ ਆ ਬਾਈ ਹਨਾ।
ਹਾਂ,
ਤੇ 97 98780073 11 98780073। ਹੋਰ ਬਾਊ ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਇੱਧਰ ਆ ਗਏ ਆਪਾਂ, ਖੀਰੇ ਪਏ ਆ, ਪਹਾੜੀ ਮਿਰਚ ਪਈ ਆ, ਗੋਭੀ ਪਈ ਆ, ਧਨੀਆ ਪਿਆ, ਮੂਲੀਆਂ ਪਈਆਂ, ਸਾਰੇ ਰੇਟ ਤੁਹਾਨੂੰ ਪੜਾਕ ਪੜਾਕ ਗਰਾਉਣ ਲੱਗੇ। ਸਤਿ ਸ਼੍ਰੀ ਅਕਾਲ ਬਾਊ ਜੀ, ਸਿੱਧਾ ਕਿਵੇਂ ਆਪਣੀਆਂ ਆ ਬੱਲੇ ਜੀ।
ਸਤਿ ਸ੍ਰੀ ਅਕਾਲ ਜੀ। ਹਾਂ ਓਏ ਟਕਾ ਟਕ
ਬਾਈ ਅੱਜ ਗਿਆ ਕਿਵੇਂ ਸੀਗਾ? ਸ਼ਨੀਵਾਰ ਅੱਜ ਹੈ ਨਾ, ਠੀਕ ਹੀ ਆ।
ਠੀਕ ਹੀ ਆ ਉਹਨਾਂ ਦੀ ਵਧੀਆ। ਹਾਂ ਉਹਨਾਂ
ਆਪਣੇ ਕੋਲ ਵੈਰਾਈਟੀ ਬਾਈ ਮੂਲੀਆਂ ਪਈਆਂ ਜੀ ਹਨਾ, ਖੀਰੇ ਪਏ। ਬਾਜ਼ਾਰ ਕੀ ਕੀ ਚੱਲ ਗਿਆ ਜੀ?
ਹਾਂਜੀ ਹਾਂਜੀ।
ਬਾਜ਼ਾਰ ਚੱਲ ਗਿਆ ਜੀ, ਮੂਲੀ ਚੱਲ ਗਈ 20 ਤੋਂ 22 ਰੁਪਏ।
20 ਤੋਂ 22 ਰੁਪਏ। ਖੀਰਾ ਜਿਹੜਾ ਦੇਸੀ ਖੀਰਾ 10 ਤੋਂ 12 ਰੁਪਏ ਜੀ।
ਦੇਸੀ ਖੀਰਾ 10 ਤੋਂ 12 13 ਰੁਪਏ। ਹਾਂਜੀ।
ਇਹ ਕੱਦੂ ਵੀ ਦੇਸੀ ਖੀਰਾ ਆਉਂਦਾ ਹੁੰਦਾ ਕੰਡਿਆਂ ਵਾਲਾ, ਉਹ ਨਹੀਂ ਚੱਲਿਆ ਜੀ ਹਲੇ ਆਪਣੇ, ਉਹ ਨਹੀਂ ਆਇਆ ਜੀ ਨਾ।
ਨਹੀਂ, ਉਹ ਨਹੀਂ ਹਜੇ ਆਇਆ ਜੀ ਵਿੱਚ। ਹਾਂ,
ਇੱਧਰ ਪਹਾੜੀ ਮਿਰਚ ਪਈ ਹੈ, ਜਿਵੇਂ ਗੋਭੀ ਪਈ ਹੈ ਜੀ।
ਇਹ ਸ਼ਿਮਲਾ ਮਿਰਚ 15 18 20 ਰੁਪਏ ਚੱਲੀ ਜਾ ਰਹੀ ਜੀ।
ਠੀਕ ਹੈ ਜੀ। ਗੋਭੀ
ਗੋਭੀ ਥੋੜੀ ਮੰਦੀ ਹੋਈ ਪਈ ਹੈ, 25 28 30 25 28 30 30।
25, 28, 30 ਰੁਪਏ। ਲੈ ਬਈ ਇੱਧਰ ਧਨੀਆ ਬਹੁਤ ਪਿਆ, ਧਨੀਆ ਵੇਖੋ ਇਹ ਕੀ ਰੇਟ ਦੇ ਵਿੱਚ ਕੀ ਵਿਕੀ ਜਾਂਦਾ?
ਹਾਂਜੀ, 65 70 65 70 70 ਰੁਪਏ ਤਾਂ ਕਿਲੋ।
65-70 ਰੁਪਏ ਕਿਲੋ ਦੇ ਹਿਸਾਬ ਨਾਲ ਹੋਲਸੇਲ ਦੇ ਰੇਟ ਆ ਬਾਈ, ਇਹ ਸਾਰੇ ਹੋਲਸੇਲ ਦੇ ਰੇਟ ਆ, ਇਹ ਇਕੱਠਾ ਲੈਣਾ ਪੈਣਾ।
ਹਾਂ, ਹੋਲਸੇਲ ਦੇ ਰੇਟ ਆ ਜੀ। ਹਾਂ
ਨਿੰਬੂ ਬਹੁਤ ਰੇਸ ਫੜੀ ਜਾਂਦਾ ਜੀ ਨਾ, ਨਿੰਬੂ 75 80 ਰੁਪਏ ਦਾ ਰੇਟ ਜਿਹੜਾ ਹੋ ਗਿਆ।
ਹਾਂ, ਨਿੰਬੂ ਹਾਂ 75 80 ਰੁਪਏ ਵਿਕੀ।
ਆਪਣੇ ਪੇਠੇ ਦਾ ਰੇਟ ਕਿੰਨਾ ਰਹਿ ਗਿਆ?
ਹਾਂ, ਬੇਟਾ 6 7 ਰੁਪਏ, 6 7 ਰੁਪਏ।
ਪੇਠਾ ਰਹਿ ਗਿਆ 6-7 ਰੁਪਏ। ਲੈ ਬਈ ਬਾਊ ਦੀ ਦੁਕਾਨ ਤੇ ਖੜੇ ਜਿੱਥੇ ਆਪਾਂ ਖੜੇ ਆ, ਤੇ ਦਸ਼ਮੇਸ਼ ਟ੍ਰੇਡਿੰਗ ਕੰਪਨੀ, 9815538332, 9851538332, ਨਛੱਤਰ ਕੋਲੇ ਜੀ।
ਹਾਂ, ਦਸ਼ਮੇਸ਼ ਟ੍ਰੇਡਿੰਗ ਦੇ ਧਨੀਆ 70 ਰੁਪਏ। ਹਾਂ, ਹਲਾ।
ਠੀਕ ਆ ਬਾਊ ਜੀ, ਠੀਕ ਆ। ਲਓ ਬਈ, ਲੈ ਬਾਈ ਇੱਧਰ ਗੋਪਾਲ ਕੋਲੇ ਆ ਗਿਆ, ਭਰਾ ਕੋਲੇ। ਗੋਪਾਲ ਰੇਟ ਗਣਾਊਗਾ ਅੱਜ ਪੜਕ ਪੜਕ। ਕੱਦੂ ਵੇਖੋ ਪਏ, ਕੱਦੂ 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 ਕੀ ਕਰੀਏ?
ਕੱਦੂ ਨਹੀਂ, ਇਹ ਤਾਂ ਉਹ 2 ਨੰਬਰ ਵਾਲਾ ਕੱਦੂ ਆ।
2 ਨੰਬਰ ਵਾਲਾ ਕੱਦੂ ਚੋਰੀ ਲਿਆਂਦਾ 2 ਨੰਬਰ ਨੂੰ।
ਇਹ 2 ਨੰਬਰ ਵਾਲੇ ਰਹਿ ਜਾਂ ਛਾਂਟ ਛੂੰਟ ਦੀ ਉਹ ਆ
ਨਹੀਂ, ਇੱਕ 2 ਨੰਬਰ ਉਹ ਵੀ ਹੁੰਦਾ ਨਾ ਚੋਰੀ ਦਾ ਮਾਲ।
ਹੁੰਦਾ ਨਹੀਂ, ਉਹ ਨਹੀਂ ਆਪਾਂ।
ਲੈ ਬਾਈ, ਤੇ ਬਾਈ ਟੌਪ ਦਾ ਕੱਦੂ ਕੀ ਰੇਟ ਵੀ ਗਿਆ?
ਟੌਪ ਦਾ ਕੱਦੂ ਵਿਕਿਆ 20-22 ਰੁਪਏ ਕਿਲੋ।
20-22 ਰੁਪਏ ਕਿਲੋ ਸਵੇਰੇ ਵੀ ਗਿਆ ਟੌਪ ਦਾ ਕੱਦੂ ਕੀ ਵਾਲਾ।
ਹਾਂ, ਇਹ ਤਾਂ ਨੌ ਹੈ, ਛਾਂਟ ਫਾਂਟ ਹੀ ਹੈ ਤਾਂ।
ਆ ਛਾਂਟ ਫਾਂਟ ਆ ਗਈ ਬਾਈ, ਜਿਹੜਾ 100-100 ਦਾ ਕਰੇਟ।
ਹਾਂ ਹਾਂ
ਬਾਕੀ ਟਾਈਮ ਵੀ ਹੋ ਗਿਆ ਹੁਣ 6:30 ਦੇ ਨੇੜੇ ਤੇ ਟਾਈਮ ਹੋ ਗਿਆ।
ਹਾਂ, ਸਬਜ਼ੀ ਕਈ ਸੌਦੇ ਬਹੁਤ ਕਰੰਟ ਵੇਖਣ ਨੂੰ ਮਿਲਿਆ ਜੀ, ਜਿਵੇਂ ਟਮਾਟਰ ਦਾ ਮੇਰੇ ਖਿਆਲ ਚੋਂ 30 ਤੋਂ ਪਲੱਸ ਹੋ ਗਿਆ ਜੀ ਟਮਾਟਰ, ਹੋ ਗਿਆ ਟਮਾਟਰ।
ਬਾਈ ਸਬਜ਼ੀ ਅੱਜ ਕਿਵੇਂ ਵਿਕੀ? ਮਤਲਬ ਧੜਾਧੜ ਵੀ ਜਿਵੇਂ 30 ਤੋਂ ਪਲੱਸ ਹੋ ਗਿਆ ਸਿੱਧਾ ਹੀ ਟਮਾਟਰ ਬਾਈ। ਲੈ ਬਾਈ ਟਮਾਟਰ ਬਚੇ ਹੀ ਕਹਿ ਕਹਿ ਤੇ 30 ਤੋਂ ਪਲੱਸ ਤਾਂ ਬਾਈ ਹੋਣਾ ਹੀ ਹਨਾ।
ਹਾਂ, ਆ ਜਿਵੇਂ ਪੇਠਾ 150 ਦਾ, 200 ਦਾ ਲਫਾਫਾ।
ਹਾਂ, ਪੇਠਾ 150 ਦਾ 200 ਦਾ ਲਫਾਫਾ ਬਾਈ, ਇਹ ਤਾਂ ਲਾ ਲਓ ਹਿਸਾਬ ਕਿਤਾਬ ਵੀ ਹੋਊਗਾ 14-15 ਕਿਲੋ ਦਾ।
ਹਾਂ, ਕਿੱਥੇ 50 ਦਾ, ਕਿੱਥੇ 150, 100 ਦਾ, 200 ਦਾ, ਦੇਖ ਲਾ ਵੱਧ ਗਿਆ ਨਾ ਰੇਟ।
ਹਾਂ, ਇੰਨਾ ਰੇਟ ਜਾਣੀ ਵੱਧ ਗਿਆ।
ਹੁਣ ਦੇਸੀ ਟਿੰਡੋ ਆਈ ਸੀ ਆਪਣੇ ਕੋਲ ਅੱਜ, ਕੱਲ ਵੇਚੀ ਸੀ ਅਸੀਂ 35-36 ਰੁਪਏ, ਅੱਜ 45 ਰੁਪਏ ਹੈ।
ਭਿੰਡੀ ਠੀਕ ਆ, ਦੇਸੀ ਟਿੰਡੋ ਅੱਜ ਦਾ ਰੇਟ 45 ਰੁਪਏ ਕਿਲੋ।
ਹਾਂ, ਅੱਜ ਦਾ ਰੇਟ 45 ਸੀ।
ਲੈ ਬਾਈ, ਤੇ ਬਾਹਰੋਂ ਅੱਜ ਤੁਹਾਨੂੰ 70 70 80 80, ਹਾਂ
ਜਿਵੇਂ ਤੋਰੀ ਆਪਾਂ ਪਰਸੋਂ ਚੌਥੇ ਯਾਦ 50-50 ਦੇ ਵੇਚੀ ਸੀ, ਅੱਜ 15 16 20 ਰੁਪਏ ਤੱਕ ਵੇਚ ਗਈ ਤੋਰੀ।
15 16 20 ਰੁਪਏ ਕਿਲੋ, ਕਿਲੋ ਦੇ ਹਿਸਾਬ ਨਾਲ ਬਾਈ ਇਹ ਰੇਟ ਤੁਹਾਨੂੰ ਦੱਸ ਦਿੰਦੇ ਤੋਰੀ ਦਾ।
ਹਾਂ, ਕਿਲੋ ਦੇ ਨਾਲ।
ਤੇ ਬਾਈ ਗਰਮੀ ਦੇ ਵਿੱਚ ਨਾ ਫੁੱਲ ਲੱਗੇ ਹੁੰਦੇ ਆ, ਫਲ ਘੱਟ ਲੱਗਦਾ, ਫੁੱਲ ਸੁੱਕ ਜਾਂਦੇ ਆ।
ਗਰਮੀ ਦੇ ਵਿੱਚ ਆਣਾ ਫੁੱਲ ਮਰ ਜਾਂਦੇ ਆ ਯਾਰ, ਗਰਮੀ ਕਿੰਨੀ ਆ, ਬੰਦਾ ਸੁੱਕ ਜਾਂਦਾ, ਉਹਦਾ ਵਿਚਾਰੀ ਬੇਜਵਾਨ ਫਸਲ ਆ, ਉਹ ਦੱਸੂਗੇ ਕਿਉਂਕਿ ਮੈਨੂੰ ਛਾਂ ਕਰ ਦੋ,
ਹਾਂ, ਉਹ ਫੁੱਲ ਦਾ ਵਾਲੇ ਫਲ ਸਹੀ, ਉਹਦੇ ਕਰਕੇ ਬਈ ਰੇਟ ਵੱਧਦਾ ਹਨਾ, ਫਲ ਲੱਗਦਾ ਘੱਟ ਆ,
ਉਹਦੇ ਕਰਕੇ ਰੇਟ ਵੱਧਦਾ। ਹੁਣ ਇੱਕ ਹਫ਼ਤੇ ਦੇ ਅੰਦਰ ਸਬਜ਼ੀ ਦਾ ਰੇਟ ਵੇਖਿਓ ਬਹੁਤ ਵੱਧ ਜਾਣਾ।
ਹੋਰ ਵਧੂਗਾ ਹਲੇ।
ਹਾਂ,
ਤੇ ਬਈ ਜਿਵੇਂ ਚੌਲੇ ਵਗੈਰਾ ਬਹੁਤ ਆਏ ਸੀ, ਨਾਲੇ ਚੌਲਾ ਆਇਆ ਬਹੁਤ ਆ ਮੰਡੀ, ਚੌਲਾ ਸਾਰੀਆਂ ਦੁਕਾਨਾਂ ਦੇ ਮੈਨੂੰ ਲੱਗਦਾ ਵੀ ਤਾਂ।
ਚੋਲਾ ਵਿਕਿਆ 40 ਦਾ ਬਾਜ਼ਾਰ ਸੀ ਅੱਜ ਤਾਂ, ਆਇਆ ਬਹੁਤ ਆ, ਚੋਲਾ ਭਰੀ ਪਈ ਆ ਮੰਡੀ ਸਾਰੇ ਦੁਕਾਨਾਂ, 40 ਰੁਪਏ ਦਾ ਬਾਜ਼ਾਰ ਹੀ ਆ
ਹਾਂ, 40 ਰੁਪਈਏ ਦਾ ਬਾਜ਼ਾਰ ਚੱਲਿਆ ਫਿਰ ਵੀ ਚੌਲੇ ਦਾ ਨਾ।
ਖੁੱਲਾ ਬੋਲ। ਹਾਂ,
ਲੈ ਵੀ ਇਧਰ ਬਾਈ ਨਾਲ ਕਰੀਏ ਹੋਰ ਵੈਰਾਈਟੀ ਕੀ ਕੀ ਆਈ ਸੀ ਬਾਈ?
ਹੋਰ ਵੈਰਾਈਟੀ ਬਸ ਬਾਕੀ ਵੇਚ ਗਿਆ ਸੌਦਾ ਸਾਰਾ, ਕਰੇਲਾ ਵੀ ਵੇਚ ਗਿਆ, ਝਾੜ ਕਰੇਲਾ ਨਹੀਂ ਆਇਆ ਅੱਜ, ਦੂਜਾ ਕਰੇਲਾ ਸੀ ਵੇਚ ਗਿਆ ਆਪਣਾ, ਉਹ ਵੇਚ ਗਿਆ 20 22 25 25 ਦੇ ਐਂਡ ਤੱਕ ਆ ਵੇਚ ਗਿਆ ਕਰੇਲਾ।
ਕਰੇਲੇ, ਝਾੜ ਕਰੇਲੇ ਉਹ ਮੈਂ ਗਿਆ, ਉਹ ਕੀ ਰੇਟ ਮੈਂ ਗਿਆ? 20 22 25 ਦੇ ਹਿਸਾਬ ਨਾਲ ਹਨਾ। ਤੇ ਮਿਰਚ, ਹਰੀ ਦੇ ਮਿਰਚ ਦਾ ਰੇਟ,
ਅਚਾਰੀ ਮਿਰਚ ਅੱਜ ਵੇਚ ਗਈ 23-24 ਰੁਪਏ ਕਿਲੋ, ਬਰੀਕ 23 ਚ ਇੱਕ ਹਰ ਇੱਕ ਮਿਰਚ 23-24 ਦਾ ਭਾਅ ਸੀ ਅੱਜ।
ਤੇ ਜਿਹੜੀ ਬਰੀਕ ਜੀ ਹੁੰਦੀ ਆ 23 24 ਦਾ ਬਾਜ਼ਾਰ ਜਿਹੜਾ, ਮਿਰਚ ਵੀ ਰੇਟ ਫੜ ਗਈ ਅੱਗੇ ਨਾਲੋਂ।
ਹਾਂ, ਮਿਰਚ ਵੀ ਰੇਟ ਫੜ।
15 16 17 18 ਤੇ ਫਿਰਦੀ ਸੀਗੀ, 20 ਤੇ ਆ ਗਈ ਹੁਣ 24 ਤੇ।
ਹਾਂ, ਕਈ ਸੌਦੇ ਰੇਸ ਫੜ ਗਏ।
ਸਾਰੇ ਸੌਦੇ ਰੇਸ ਫੜ ਗਏ ਬਾਈ, ਤੇਜ਼ ਹੋ ਗਿਆ ਸਾਰੇ ਸੌਦੇ। ਤੇ ਬਾਕੀ ਬਾਈ ਦਾ ਨੰਬਰ ਆ ਗਿਆ ਜੀ 9814457861, 981447।
43 57। ਉਹ ਕੋਈ ਅਰਬੀ ਵਾਲਾ ਹੈਗਾ ਵਪਾਰੀ, ਜ਼ਰੂਰ ਕੰਟੈਕਟ ਕਰੋ, ਵਧੀਆ ਪੈਸੇ।
ਹਾਂ, ਕੀ ਰੇਟ ਚੱਲੀ?
ਅਰਬੀ ਦਾ ਕਹਿੰਦੇ 40 ਰੁਪਏ ਵਿਕ ਗਿਆ ਅੱਜ ਫੇਰ।
40 ਰੁਪਏ ਵੈ ਗਈ। ਅਰਬੀ ਵਾਲਾ ਕੋਈ ਵਪਾਰੀ ਹੈਗਾ ਵੀਰ ਭਰਾ, ਕਰੈਕਟ ਕਰੋ ਜੀ।
ਹਾਂ, ਕੰਟੈਕਟ ਕਰੋ, ਚੰਗੇ ਪੈਸੇ ਵੱਟ ਕੇ ਦੇਵਾਂਗੇ। ਡੇਲੀ ਦਾ ਰੇਟ ਹੁੰਦਾ, ਕਈ ਵਾਰ 40 ਵਿਕ ਜਾਂਦੀ ਆ, ਕਈ ਵਾਰ 35 ਵਿਕ, ਕਈ ਵਾਰ 45 ਵਿਕ ਜਾਂਦੀ ਆ।
45 ਵਿਕ ਜਾਂਦੀ। ਲੈ ਬਾਈ, ਬਾਈ ਦਾ ਨੰਬਰ ਹੈਗਾ 98144557।
ਹਾਂ।
ਠੀਕ ਆ ਬਾਈ ਜੀ, ਓਕੇ ਕਬਲ। ਲੈ ਬਾਈ, ਇਧਰ ਬਾਈ ਕੋਲੇ ਆ ਗਿਆ ਮਨਚੰਦੇ ਕੋਲੇ, ਇੱਥੇ ਲੋਕਲ ਸੌਦੇ ਦੇ ਰੇਟ ਜਿਹੜੇ ਗਿਣਾਉਣ ਲੱਗਿਆ। ਸਤਿ ਸ੍ਰੀ ਅਕਾਲ ਮਨਚੰਦਾ ਸਾਹਿਬ ਜੀ, ਠੀਕ ਠਾਕ?
ਹਾਂ ਜਨਾਬ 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 ਜਨਾਬ, ਤੁਸੀਂ ਸੁਣਾਓ, ਤੁਸੀਂ ਸੁਣਾਓ।
ਸਿਹਤਾਂ ਦੱਸੋ ਪਹਿਲਾਂ ਆਪਣੀਆਂ ਕਿਵੇਂ? ਅੱਜ ਬਾਈ ਹੋਈ ਕੁਰਬਨ ਕੁਰਬਨ ਸ਼ਨੀਵਾਰ ਸੀ ਹੈਗਾ ਸੀ, ਤੇਜ਼ ਬੜਾ ਕਰਤਾ ਸੇਠਾਂ ਨੇ, ਤੁਸੀਂ ਯਾਰ ਲੁੱਟੀ ਜਾਂਦੇ ਬਾਈ ਯਾਰ, ਇੰਨਾ ਲੇਟ ਯਾਰ ਚੱਕਤਾ ਸਬਜ਼ੀ ਦਾ ਯਾਰ।
ਥੋੜਾ ਜਿਹਾ ਹੈਗਾ ਸੀ ਬਾਜ਼ਾਰ 'ਚ ਸੌਦਾ ਘਟ ਗਿਆ ਹੁਣ ਵੈਸੇ।
ਕਹਿੰਦੇ
ਅਸੀਂ ਕੌਣ ਹੈ ਭਰਾਵਾ ਕਿਸੇ ਨੂੰ ਲੁੱਟਣ ਵਾਲੇ।
ਬਈ ਅੱਜ ਕਹਿੰਦੇ ਯਾਰ ਦੂਜਾ ਟਮਾਟਰ ਨੇ ਰੇਸ ਬੜੀ ਫੜੀ, ਕਹਿੰਦੇ
ਟਮਾਟਰ 25 ਰੁਪਏ ਵਿਕ ਗਿਆ ਚੰਗਾ, 30 ਤੱਕ ਵਿਕ ਗਿਆ, ਬਿਲਕੁਲ ਵਿਕ ਗਿਆ।
30 ਤੱਕ ਵੀ ਗਿਆ ਅੱਜ ਸਵੇਰੇ ਸਵੇਰੇ। ਚਲੋ ਸ਼ੁਕਰ ਹੈ ਕੋਈ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆਊਗੀ ਜੀ।
ਸੌਦਾ ਇੰਝ ਹੁਣ ਘਟ ਗਿਆ, ਹੋਰ 10 ਦਿਨਾਂ ਨੂੰ ਹੋਰ ਫਰਕ ਪੈ ਜੂ ਸੌਦੇ ਦਾ।
ਹਾਂ ਸਹੀ ਹੈ ਜੀ। ਇਹ ਜਦੋਂ ਸੌਦਾ ਤੇਜ਼ ਹੁੰਦਾ ਸੇਠਾਂ ਦੇ ਚਿਹਰਿਆਂ ਤੇ ਵੀ ਰੌਣਕ ਆ ਜਾਂਦੀ,
ਸਾਡੇ ਤਾਂ ਮਹਾਰਾਜ ਉਹੀ ਲਿਆਈ ਰੱਖਦਾ ਹੈ।
ਕਿਉਂਕਿ ਆੜ੍ਹਤੀ ਫੇਰ ਬਣਨੀ ਹੈ ਜੀ। ਜੇ ਹੁਣ ਵਿਕੂ 100 ਦਾ ਲਫਾਫਾ, ਉਹਦਾ ਕਿੱਥੋਂ ਕੀ ਬੰਨ ਕੇ
ਅਸੀਂ ਉਹ ਫਿਰ ਸਾਰੀ ਦੁਨੀਆ ਨਾਲ ਹੀ ਜੇ ਤੇਜ਼ੀ ਮੰਦਾ ਦੋਨੇ ਚੀਜ਼ਾਂ ਹੈ, ਦੋਨੇ ਚੀਜ਼ਾਂ ਖਾਣੀਆਂ ਆਪਾਂ।
ਹਨਾ। ਹਾਂ, ਦੋਵੇਂ ਚੀਜ਼ਾਂ ਖਾਣੀਆਂ।
ਹਾਂ
ਤੇ ਫਿਲਹਾਲ ਜਦੋਂ ਤੇਜ਼ੀ ਹੁੰਦੀ ਹੈ ਨਾ ਜੀ, ਰੇਟ ਤੇਜ਼ ਹੁੰਦੇ ਸੌਦਿਆਂ ਦੇ, ਵਿਕਦੇ ਵੀ ਬਹੁਤ ਛੇਤੀ ਹੈ।
ਬਿਲਕੁਲ।
ਜਦੋਂ ਮੰਦੇ ਹੋਣਗੇ ਉਦੋਂ ਪਿਆ ਰਹਿੰਦਾ ਦੁਕਾਨ ਤੇ, ਲਿਜਾਂਦਾ ਵੀ ਨਹੀਂ ਕੋਈ।
ਉਹ ਫਿਰ ਸਬਜ਼ੀ ਘੱਟ ਜਾਂਦੀ ਹੈ, ਠਾ ਤੇਜ਼ ਹੋ ਜਾਂਦਾ ਨਾ ਸੌਦੇ ਦਾ। ਜਦੋਂ ਸਬਜ਼ੀ ਦੀ ਪ੍ਰੋਡਕਸ਼ਨ ਘੱਟ ਹੋਊਗੀ ਤਾਂ ਆਬਵੀਅਸ ਹੈ ਬਾਜ਼ਾਰ 'ਚ ਤੇਜ਼ੀ ਆਊਗੀ।
ਹਾਂ ਤੇ ਬਈ ਤੋ ਓਬਵੀਅਸ ਆ, ਤੋਰੀ ਦਾ ਬਾਜ਼ਾਰ ਵੀ ਬਣ ਗਿਆ ਜੀ, 14-15 ਦਾ ਹੋ ਗਿਆ। ਕੱਦੂ ਦਾ ਬਾਜ਼ਾਰ ਅੱਜ ਆਪਣੀ ਦੁਕਾਨ ਤੇ ਕਿੰਨਾ ਗਿਆ ਜੀ?
ਹਾਂ ਸੌਦੇ ਕੱਦੂ ਵਿਕਿਆ ਤਾਂ 20 ਮੰਗਦੇ ਸੀ 25 25, ਪਰ ਵਿਕਿਆ 20 ਰੁਪਏ ਸਹੀ।
ਠੀਕ ਆ, ਵਿਕਿਆ 20 ਰੁਪਏ। ਚੌਲਾ ਬਹੁਤ ਆਇਆ ਸੀ ਫਿਲਹਾਲ ਚੌਲੇ ਦਾ ਬਾਜ਼ਾਰ ਪਰ ਟੁੱਟਿਆ ਨਹੀਂ ਜੀ।
ਹਾਂ
ਚੌਲੇ ਦਾ ਜਾਣੀ ਬਾਜ਼ਾਰ 40 ਕੁ ਰੁਪਏ, ਪਰ ਆਇਆ ਵੀ ਬਹੁਤ ਸੀ ਚੌਲਾ, ਵਿਕਿਆ ਵੀ ਬਹੁਤ ਹੈ ਜੀ,
ਉੱਥੇ 40 ਹੈ, 40 ਵਿਕਿਆ, 14 ਆਇਆ। ਹਾਂ ਅੱਜ ਨਾ ਸਬਜ਼ੀ ਹੁਣ ਘੱਟ ਗਈ, ਜਿਹੜੀਆਂ ਹੈਗੀਆਂ ਅਗਲਾ ਕਹਿੰਦਾ ਫਿਰ ਉਹੀ ਚੱਲਣ ਦੋ।
ਘਟ ਗਈ। ਸਹੀ ਹੈ ਜੀ। ਫੁੱਲ ਲੱਗ ਲੱਗ ਕੇ ਜਾਣਾ ਜਾਣੀ ਸੁੱਕੀ ਜਾਂਦੇ ਆ ਗਰਮੀ ਨਾਲ, ਫਲ ਲੱਗਦਾ ਨਹੀਂ, ਫੁੱਲਾਂ ਦਾ ਫਲ ਬਣਨਾ ਹੁੰਦਾ ਉਹ ਬਣਦਾ ਨਹੀਂ, ਸੁੱਕ ਜਾਂਦੇ ਆ ਜੀ, ਗਰਮੀ ਬਹੁਤ ਆ।
ਬਿਲਕੁਲ ਗਰਮੀ ਕਰਕੇ, ਗਰਮੀ ਬਹੁਤ ਪੈ ਗਈ।
ਹਾਂ, ਵੱਲਾਂ ਸੁੱਕੀ ਜਾਂਦੀਆਂ ਜੀ।
ਕੱਲ ਆਪਣੇ ਮੀਂਹ ਨਹੀਂ ਪਿਆ, ਆਸੇ ਪਾਸੇ ਬਾਰਿਸ਼ ਹੈਗੀ ਸੀਗੀ, ਮੁਕਤਸਰ ਮਾਕਸਰ ਏਰੀਏ 'ਚ ਪਈ ਹੈ ਬਾਰਿਸ਼।
ਹੈਗੀ ਸੀਗੀ ਜੀ, ਸਹੀ ਹੈ ਜੀ। ਤੇ ਆਪਣੇ ਬਾਰੇ ਕਿਹੜੀ ਚੀਜ਼ ਤੇਜ਼ ਵਿਕੀ ਹੈ ਤੁਹਾਡੇ ਕੋਲ? ਤਾਂ ਸਾਰੀ ਬਿੱਲ ਬੁੱਕ ਪਈ ਹੈ ਜੀ। ਕਿਹੜੀ ਚੀਜ਼ ਜਿਹੜੀ ਸਭ ਤੋਂ ਤੇਜ਼ ਰਹੀ ਹੈ ਜੀ ਅੱਜ?
ਸੌਦੇ ਤਕਰੀਬਨ ਠੀਕ ਸੀਗੇ, ਟਮਾਟਰ ਤੇਜ਼ ਵਿਕਿਆ,
ਕੋਈ ਸਭ ਜਿਹੜੀ ਫਲੀ ਹੈ ਗਵਾਰਾ ਫਲੀ, ਉਹ ਕੀ ਰੇਟ ਵਿਕੀ ਜੀ?
ਉਹੀ 65-70 ਰੁਪਏ ਵਿਕੀ ਹੈ।
65-70 ਰੁਪਏ। ਤੇ ਜਿਹੜੀ ਮੋਟੀ ਫਲੀ ਉਹ ਆ ਜਾਂਦੀ 40 ਕੁ ਰੁਪਏ ਨਾ, 35-40।
ਉਹ 35-40।
ਠੀਕ, ਸਹੀ ਹੈ ਜੀ।
ਸ਼ਿਮਲਾ ਵੀ ਘੱਟ ਸੀ ਮੰਡੀ 'ਚ, ਸ਼ਿਮਲਾ ਵੀ ਥੋੜੀ ਸਪੀਡ ਫੜ ਗਈ, 25-27 ਰੁਪਏ ਵਿਕ ਗਈ ਚੰਗੇ ਭਾਅ।
ਹਾਂ, ਮੁੱਕ ਦੀ ਗੱਲ ਇਹ ਹੈ ਜੀ, ਸਾਰੇ ਸੌਦੇ ਤੇਜ਼ ਆ। ਤੇ ਇੱਕ ਆਪਾਂ ਨੂੰ ਹੋਲਸੇਲ ਦੇ ਰੇਟ ਹੁੰਦੇ ਆ ਬਾਈ, ਹਨਾ?
ਤੇ
ਸਬਜ਼ੀ ਮੰਡੀ ਦੇ ਵੀਰ ਭਰਾ ਜਦਾਈ ਨਾ ਕਰਿਆ ਕਰੋ ਰੇਹੜੀਆਂ ਵਾਲਿਆਂ ਨਾਲ, ਕਈ ਸ਼ਿਕਾਇਤ ਕਰਦੇ ਆਪਣੇ ਕੋਲੇ ਵੀ ਆ ਕੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਇਹ ਨਾ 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 ਨਾ, ਇਹ ਬਿਲਕੁਲ ਬਹੁਤ ਜਣਾਂ ਦੀ ਆਉਂਦੀ ਹੈ ਇਸ ਚੀਜ਼ ਨੂੰ ਲੈ ਕੇ ਵੀ ਰੇੜੀ ਤੁਸੀਂ ਇੱਥੇ ਜੋ ਭਾਅ ਬੋਲਦੇ ਹੋ ਮੰਡੀ 'ਚ ਭਾਅ ਹੋਰ ਬੋਲਦੇ ਵੇਚਣ ਵਾਲੇ।
ਹਾਂ ਸਹੀ ਹੈ ਜੀ।
ਉਹਨਾਂ ਨੇ ਇੱਕ ਤਾਂ ਕਿਲੋ ਕਿਲੋ ਵੇਚਣਾ, ਸੌਦੇ ਦੀ ਝੋਕ ਬਹੁਤ ਜਾਂਦੀ ਹੈ, ਸੁੱਕਦਾ ਬਹੁਤ ਹੈ, ਖਰਾਬ ਬਹੁਤ ਹੁੰਦਾ ਹੈ, ਸਾਰੀਆਂ ਚੀਜ਼ਾਂ ਹੀ ਹੈ ਯਾਰ।
ਹਾਂ, ਪਾਣੀ ਮਾਰੀ ਜਾਂਦੇ ਰਹਿੰਦੇ ਵਿਚਾਰੇ ਸਾਰੀ ਦਿਹਾੜੀ ਸਬਜ਼ੀ 'ਚ,
ਬਾਕੀ ਇੰਝ ਹੈ ਵੀ ਧੁੱਪੇ ਖੜਨਾ ਬਹੁਤ ਔਖਾ ਹੈ।
ਬਹੁਤ ਔਖਾ।
ਆਪਾਂ ਤਾਂ ਮਹਾਰਾਜ ਨੇ ਬਹੁਤ ਸੌਖੇ ਰੱਖਿਆ ਆਪਾਂ ਨੂੰ।
ਸਹੀ ਹੈ ਜੀ।
ਵੀ ਹੁਣ ਜਿਹੜਾ ਕਿਸਾਨ ਹੈ, ਜਦੋਂ ਇਹ ਫਸਲ ਬੀਜਦਾ ਹੈ, ਗਰਮੀ ਸਾਰੀ ਦਿਹਾੜੀ, ਜਿਹੜੇ ਵੇਚਣ ਵਾਲੇ ਉਹ ਵੀ ਵਿਚਾਰੇ ਗਰਮੀ 'ਚ।
ਹਾਂ ਹਾਂ,
ਬਾਕੀ ਕੋਈ ਨਹੀਂ, ਮਹਾਰਾਜ ਦਾ ਵਿਧੀ ਦਾ ਵਿਧਾਨ ਹੈ, ਚੱਲੀ ਜਾਣਾ ਇਹ।
ਸਹੀ ਹੈ ਜੀ। ਲਓ ਜੀ, ਮਨਚੰਦਾ ਸਾਹਿਬ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਬਾਕੀ ਬਾਈ ਦੀ ਦੁਕਾਨ ਤੇ ਆਉਣ ਲਈ ਤੁਹਾਨੂੰ ਨੰਬਰ ਦੇ ਕੇ ਜਾਂਦੇ ਆ। ਇੱਥੇ ਮਾਲ ਸ਼ਾਲ ਲਿਆਉਣਾ, ਨਾਲੇ ਬਾਈ ਨਾਲ ਕਰਿਆ ਕਰੋ ਗੱਲਾਂ, ਨਾਲੇ ਲਿਆ ਕਰੋ ਸੌਦਾ, ਇੱਥੇ ਵੇਚਿਆ ਕਰੋ ਜੀ, ਹਨਾ। ਲੈ ਬਈ 9872142196 ਤੇ 9815520270 ਬਾਈ ਦਾ ਨੰਬਰ ਆ ਗਿਆ ਇੱਧਰ, ਹਨਾ। ਤੇ ਇੱਥੇ ਮਾਲ ਸ਼ਾਲ ਪਾਉਣ ਵਾਸਤੇ ਬਾਈ ਜੀ ਸੰਪਰਕ ਜਦੋਂ ਮਰਜ਼ੀ ਕਰ ਲਿਓ।
98721 42196।
9872142196, ਹਨਾ ਬਾਈ। ਲੈ ਵੀ ਬਾਕੀ ਬੋਰਡ ਤੇ ਲਾ ਦਾਂਗੇ ਨੰਬਰ, ਸਕਰੀਨ ਤੇ ਲਾ ਦਾਂਗੇ। ਠੀਕ ਆ ਬਾਈ ਜੀ,
ਜਦੋਂ ਐਡ ਕਰਦੇ ਹੁੰਦੇ ਨਾਲ ਨੰਬਰ ਲਿਖ ਦਿਆ ਕਰੋ।
ਹਾਂਜੀ ਠੀਕ ਆ ਬਾਈ, ਜਰੂਰ ਜੀ। ਲਓ ਬਾਈ, ਤੇ ਲੈ ਬਾਈ ਆ ਪਤਾ ਨਹੀਂ ਕਾਹਦੇ ਪੱਤੇ ਪਏ, ਕੇਲਿਆਂ ਦੇ ਪਏ ਕਿ ਅਰਬੀ ਦੇ?
ਅਰਬੀ ਦੇ ਪੱਤੇ।
ਇਹ ਕੌਣ ਖਾਂਦਾ ਹੋਊਗਾ ਇਹਨੂੰ ਯਾਰ?
ਇਹ ਬਹੁਤ ਦੁਨੀਆ ਖਾਂਦੀ ਹੈ, ਹੁਣ ਵੀ ਖਾਂਦੇ ਐ,
ਪਹਿਲਾਂ ਤਾਂ ਖਾ ਲੈਂਦੇ ਸੀ ਲੋਕ ਜਦੋਂ ਜੰਗਲਾਂ 'ਚ ਰਹਿੰਦੇ ਸੀਗੇ, ਕੋਈ ਚੀਜ਼ ਨਹੀਂ ਮਿਲਦੀ, ਜੰਗਲਾਂ ਜੁੰਗਲਾਂ 'ਚ ਰਹਿੰਦੇ ਸੀਗੇ। ਹੁਣ ਪੱਤੇ ਕੌਣ ਖਾ ਲੂਗਾ ਯਾਰ?
ਖਾਂਦੇ ਖਾਂਦੇ ਬਾਊ ਜੀ ਇਹੀ ਖਾਂਦੇ ਅੱਜ ਕੱਲ੍ਹ, ਸਵਾਦ ਬਹੁਤ ਬਣਦੇ ਵੇਸਣ ਪਾ ਕੇ।
ਹਾਂ ਹਾਂ, ਕੀ ਰੇਟ ਵਿਕਦੇ ਇਹ?
ਇਹ ਮੂੰਹ ਗੁੱਟੀ ਵਿਕਦੀ 10 ਰੁਪਏ।
ਗੁੱਟੀ ਵਿਕਦੀ 10 ਰੁਪਈਏ, ਬਣਦੇ ਉਵੇਂ ਸਾਗਨ ਨੂੰ
ਨਹੀਂ, ਵੇਸਣ ਪਾ ਕੇ, ਵੇਸਣ ਪਾ ਕੇ ਬਣਦੇ।
ਹੈ ਪਕੌੜੇ ਬਣਦੇ ਵੇ।
ਹਾਂ
ਲੈ ਪਕੌੜੇ ਪਕੂੜੇ ਬਣਦੇ ਆ ਬਈ ਅਰਬੀ ਦੇ ਪੱਤਿਆਂ ਦੇ, ਤੁਹਾਨੂੰ ਦੱਸ ਦਿੰਦੇ ਆ, ਤੇ ਪੂਰੇ ਘੈਂਟ ਬਣਦੇ, ਸਵਾਦ ਬਣਦੇ ਆ।
ਹਾਂ, ਬਹੁਤ ਬਹੁਤ ਸਵਾਦ ਬਣਦੇ।
ਲੈ ਬਈ ਜਿਹਨੇ ਪਕੌੜੇ ਪਕੂੜੇ ਬਣਾਉਣੇ ਹੁੰਦੇ, ਵੈਸੇ ਤਾਂ ਗਰਮੀ ਹੈ, ਖਾਣ ਨੂੰ ਕੋਲੇ ਖੜਨਾ ਨੀ ਜੀ ਕਰਦਾ ਪਕੌੜਿਆਂ ਦੇ, ਤੇ ਪਰ ਜਿਹਨੇ ਏਸੀ ਉਸੀ 'ਚ ਬਹਿ ਕੇ ਖਾਣੇ ਉਹ ਖਾ ਸਕਦਾ ਜੀ ਪੂਰਾ।
ਹਾਂ ਹਾਂ, 20 ਰੁਪਏ, 10 ਰੁਪਏ ਦੀ ਗੁੱਟੀ ਇੱਕ।
ਤੇ ਆਹ ਵੇਖ ਲਓ ਇੱਧਰ 20 ਰੁਪਈਏ, 10 ਰੁਪਈਏ ਦੀ ਕਿ 20, 10 ਰੁਪਈਏ ਦੀ ਗੁੱਟੀ, ਜਿਹਨੇ ਪਕੌੜੇ ਪਕੂੜੇ ਬਣਾਉਣੇ ਆ ਬਾਈ।
ਆਓ ਜੀ, ਟੰਡੋ ਬਣੇ ਦੋ ਨਗਰ ਕੇ।
ਤੇ ਆਹ ਬਾਈ ਟਿੰਡੋ ਦੀ ਬੋਲੀ ਕਰਦਾ ਹੁੰਦਾ ਸੀ, ਭੁਲਾ ਲਿਆ ਕਿ ਟਿੰਡੋ ਉਨੀ ਮਾਤਰਾ ਦੇ ਵਿੱਚ ਜਿਹੜਾ ਨਹੀਂ ਆਇਆ ਮੰਡੀ ਦੇ ਵਿੱਚ, ਅੱਗੇ ਬਹੁਤ ਟਿੰਡੋ ਆਉਂਦਾ ਹੁੰਦਾ ਸੀਗਾ, ਐਤਕੀ ਟਿੰਡੋ ਘੱਟ ਆ, ਖੇਤੀ ਘੱਟ ਆ ਟਿੰਡੋ ਦੀ, ਹਨਾ।
ਐਤਕੀ ਨਹੀਂ ਆਇਆ, ਆਇਆ ਨਹੀਂ ਗਾ।
ਕੀ ਰੇਟ ਚੱਲਿਆ ਅੱਜ ਵੈਸੇ ਟਿੰਡੋ ਦਾ ਅੰਦਾਜ਼ਾ ਹੋਊਗਾ 50 60 45 50 ਰੁਪਈਏ ਨਾ।
45 50।
ਲੈ ਟਿੰਡੋ ਦਾ ਰੇਟ 45 50 ਰੁਪਈਏ। ਅੱਗੇ ਇੱਥੇ ਰੌਣਕ ਮੇਲਾ ਲੱਗਿਆ ਹੁੰਦਾ ਸੀ ਸਵੇਰੇ ਸਵੇਰੇ, ਤੇ ਬੋਲੀ ਜਿਹੜੀ ਹੋਈ ਜਾਂਦੀ ਅੱਜ ਹੋਈ ਵੈਸੇ ਬੋਲੀ ਕਿ ਨਹੀਂ ਸਵੇਰੇ?
ਉਹ ਯਾਰ ਪੁਰੋਨੇ ਟੰਡੋ ਮਾਰਤੇ
ਹਾਂ, ਅੱਗੇ ਟਿੰਡੋ ਹੁੰਦਾ ਸੀ ਬਾਹਲਾ ਜ਼ਿਆਦੇ, ਕੁਆਲਟੀਆਂ ਹੁੰਦੀਆਂ ਸੀ ਬਾਹਲੀਆਂ, ਉਹਦੇ ਕਰਕੇ ਬੋਲੀ ਲਾਉਣੀ ਪੈਂਦੀ ਸੀ ਵੀ ਆਹ ਲੋ ਕੁਆਲਿਟੀ ਹੈਗੀ ਇਹਦੀ ਅੱਡ, ਜਿਹੜੀ ਸਿਰਾ ਕੁਆਲਿਟੀ ਉਹ ਹੁਣ ਤਾਂ ਹੈ ਹੀ ਥੋੜਾ, ਹੁਣ ਤਾਂ ਰੱਖਣ ਨਹੀਂ ਦਿੰਦੇ, ਨਾਲ ਦੀ ਨਾਲ ਅਗਲੇ ਲੈ ਜਾਂਦੇ ਚੱਕ ਕੇ, ਕਿ ਨਹੀਂ?
ਬੜਾ ਜ਼ਿਆਦਾ। ਉਹਦੇ ਫੜ ਭਰਿਆ ਹੁੰਦਾ ਸੀ। ਹੁਣ ਤਾਂ ਆਉਂਦਾ ਨਹੀਂ ਕਿ ਜੋ ਲਿਫਾਫੇ ਹੁੰਦੇ ਭੱਜਦੇ ਨਾਲ ਲੈ ਜਾਂਦੇ। ਹੋਰ ਹੋਰ
ਹਾਂ, ਐਤਕੀ ਗਰਮੀ ਕਰਕੇ ਨਾ ਵੈਸੇ ਸਾਰੀ ਸਬਜ਼ੀ ਮੱਚੀ ਜਾਂਦੀ ਹੈ ਵਣਾਂ ਦੇ ਵਿੱਚ।
ਹਾਂ ਹਾਂ, ਤੇ ਹੋਰ ਬਾਕੀ ਵਾਹਣ ਵੇਲੇ ਕਰਾਈ ਜਾਂਦੇ ਸੀ ਰਾਲੇ ਸਾਹਿਬ।
ਕਿਸਾਨਾਂ ਨਾਲ ਗੱਲਬਾਤ ਕੀਤੀ ਆ, ਫੁੱਲ ਲੱਗ ਜਾਂਦੇ ਆ ਬਾਈ, ਗਰਮੀ ਨੇ ਸਾੜ ਪਾਇਆ ਵਿਆ। ਪ੍ਰੇਮ ਚੋਪੜਾ ਬਾਈ, ਕੀ ਹਾਲ ਚਾਲ ਆ ਭਰਾ?
ਆ ਹੋਰ ਵਧੀਆ, ਚੰਗਾ ਵਧੀਆ।
ਠੀਕ ਆ? ਸਿਹਤਾਂ ਕਿਵੇਂ ਆਪਣੀਆਂ? ਵਧੀਆ ਹੀ ਰਹਿਣਾ ਚਾਹੀਦਾਗਾ।
ਹੋਰ
ਆਲੂ ਦਾ ਬਾਜ਼ਾਰ ਕਿੰਨਾ ਗਿਆ ਅੱਜ?
ਆਲੂ ਉਹੀ ਭਾਈ ਯਾਰ 550 ਰੁਪਏ।
ਉਹੀ ਭਾ ਇਹ ਬਾਈ ਜਿਹੜਾ ਆ ਗਿਆ, ਇਹ ਤਾਂ ਉਹੀ ਉਦਣ ਵਾਲਾ ਹੀ ਆ
ਇਹ ਉਹੀ ਸਾਈਜ਼ ਆ,
ਕੋਚਰ। ਨਹੀਂ, ਇਹ ਕੁਆਲਿਟੀ ਕਿਹੜੀ, ਡਾਇਮੰਡ ਨਹੀਂ ਇਹ?
ਇਹ ਡਾਇਮੰਡ ਅੱਜ ਛਿੱਲ ਕੱਚੀ ਆ ਬਸ ਥੋੜੀ ਜਿਹੀ।
ਛਿੱਲ ਕੱਚੀ ਹੈ ਥੋੜੀ ਜੀ। ਉਦਣ ਹੋਰ ਸੀ ਗ੍ਰਿਪੀ ਵੈਰਾਈਟੀ ਤੇ ਕਿਹੜੀ ਉਹ ਵੇਗੀ, ਉਹ ਵੇਚਤਾ।
ਆ ਉਹ ਗਿਣ ਉਹ ਵੇਚਤਾ ਸੀ
ਆਹ ਡਾਇਮੰਡ ਕੁਆਲਿਟੀ ਆ ਗਈ ਬਾਈ ਇਹ, ਤੇ 550 ਰੁਪਈਆ ਬਾਊ ਨੇ ਮੰਗੀ ਜਾਂਦੇ, ਕਹਿੰਦੇ ਛਿੱਲ ਕੱਚੀ ਆ।
550 ਰੁਪਏ।
ਤੇ ਟੌਪ ਕੁਆਲਿਟੀ ਵਿਕਦਾ 600
ਹਾਂ, 600 ਰੁਪਏ ਭਾਅ।
ਸਿਰਾ ਕੁਆਲਿਟੀ ਦਾ। ਲੈ ਬਾਈ, ਇੱਧਰ LR quality ਆ ਗਈ ਹੈ ਜੀ। ਇਹਦਾ ਕਿੰਨਾ ਮੰਗੀ ਜਾਂਦੇ?
ਇਹ 630 ਰੁਪਏ, 620 30 ਰੁਪਏ ਨੈਟ।
600 ਤੇ 30। ਇਹ 20 30 ਜਿਹੜੇ ਉਤਲੇ ਮੰਗਦੇ ਜੀ, ਇਹਦਾ ਘਟਾਊਗਾ ਅਗਲਾ।
ਉਹ 600 ਵੀ ਚੁਕਾ ਦਈਦਾ। ਇਹ ਮਿੱਟੀ ਆ, ਕਾਲੀ ਮਿੱਟੀ ਦਾ।
600 ਚ ਕਾਲੀ ਮਿੱਟੀ ਦਾ 600 ਰੁਪਏ ਦੇ ਹਿਸਾਬ ਨਾਲ ਜਿਹੜਾ ਬਾਈ ਵਿਕੀ ਜਾਂਦਾ ਜੀ।
ਇੱਕ ਮਿੰਟ,
ਤੇ ਫਿਲਹਾਲ ਇਹ ਜਿਹੜੀ ਟੌਪ ਕੁਆਲਿਟੀ ਕਿੰਨੇ ਦਾ ਵਿਕੀ ਜਾਂਦਾ?
650 ਤੋਂ ਵੱਧ ਨਹੀਂ ਵਿਕਦਾ ਪਿਆ ਕੋਈ ਵੀ।
650 ਦਾ ਟੌਪ ਦਾ ਵਾ ਯਾਰ LR ਦਾ, ਤੇ 600 ਦਾ ਡਾਇਮੰਡ ਦਾ ਬਾਜ਼ਾਰ ਆ ਗਿਆ ਨਾ।
ਉਹ ਵਿਕਿਆ ਹੋਵੇ 650, ਆ 650 ਵਿਕਿਆ।
ਆ 650 ਵਾਲਾ ਹੀ ਆ, ਆ LR ਆ ਗਿਆ 650 ਵਾਲਾ। ਹੁਣ ਉਹ ਛੱਡਦੇ ਜਿਹੜੇ ਪਹਾੜੀ ਆਲੂ, ਗ੍ਰਿੱਪੀ, ਉਹ ਸਾਰੇ ਛੱਡਤੇ ਫਿਰ।
ਉਹ ਹੈ ਨਹੀਂ ਗੇ, ਆਹੀ ਆਉਂਦੇ ਦੋ ਮਿਲ।
ਸਹੀ ਆ। ਲੈ ਬਈ ਯਾਰ, ਵੈਸੇ ਵੀ ਆਪਣੀ ਮੰਡੀ ਦੇ ਵਿੱਚ ਜਿਹੜਾ LR ਤੇ ਡਾਇਮੰਡ ਕੁਆਲਿਟੀ ਜਿਹੜੀ ਜ਼ਿਆਦਾ ਵਿਕਦੀ ਹੈ ਜੀ। ਆ ਮਤੀਰਾ ਸੱਚ ਕੀ ਰੇਟ ਵਿਕਿਆ?
ਹੋਰ ਮਤੀਰਾ ਉਹ 6 ਰੁਪਏ ਵਿਕਦਾ ਪਿਆ 6, ਇਹ 10 ਰੁਪਏ ਵਿਕਿਆ,
ਤੇ ਆ ਜੰਨਤ ਕਿ ਕਿਹੜੀ 10 ਰੁਪਏ ਆ ਵਿਕ ਗਿਆ, ਤੇ ਉਹ ਕਿੰਨਾ ਵਿਕ ਗਿਆ?
ਉਹ 7 ਰੁਪਏ।
ਆ 7 ਰੁਪਏ। ਲੈ ਬਈ, ਅੱਗੇ ਨਾਲੋਂ ਰੇਟ ਬਣ ਗਿਆ ਅੱਗੇ ਨਾਲੋਂ ਮਤੀਰੇ ਦਾ, 2 ਰੁਪਏ ਦਾ ਫਰਕ ਪੈ ਗਿਆ।
ਅੱਜ ਅੱਗੇ ਨਾਲੋਂ ਤੇਜ਼ ਹੈ। ਆਹੋ,
ਨਾਲੇ ਹੈ ਵੀ ਮੀਡੀਅਮ ਸਾਈਜ਼ ਇਹ ਮਤੀਰਾ।
ਮੀਡੀਅਮ ਸਾਈਜ਼ ਆ ਹੁਣ, ਚੰਗਾ ਮਤੀਰਾ ਹੁਣ ਐਂਡ ਹੋ ਗਿਆ ਹੁਣ।
ਹਾਂ, ਤੇ ਜਿਹੜਾ ਲੰਮਾ ਜਿਹਾ ਮਤੀਰਾ ਐਂਡ ਹੋ ਗਿਆ ਹੁਣ ਨਹੀਂ।
ਹਾਂ, ਇਹ ਜੰਨਤ ਆ, 10 ਰੁਪਏ ਕਿਲੋ ਆ।
ਆ ਜੰਨਤ ਆ ਗਈ, ਇਹ 10 ਰੁਪਏ ਦੇ ਨੇੜੇ ਤੇੜੇ ਬਾਜ਼ਾਰ ਫਿਰਦਾ, ਉਹਦਾ 7। ਜਿਹੜਾ ਲੰਮਾ ਮਤੀਰਾ ਉਹਦਾ ਕਿੰਨਾ ਚੱਲਿਆ? ਜਿਹੜਾ ਲੰਮਾ ਜਿਹਾ ਹੁੰਦਾ ਸੈਂਚਰੀ,
ਲੰਮਾ ਲੰਮਾ ਉਹ ਸੈਂਚਰੀ, ਉਹ ਚੰਗੀ ਦਾ ਸੈਂਚਰੀ 10 ਰੁਪਏ ਭਾ।
ਚੰਗੀ ਸੈਂਚਰੀ ਦਾ 10 ਰੁਪਏ।
ਹਾਂ
ਲੈ ਬਈ, ਅੱਗੇ ਨਾਲੋਂ ਬਾਜ਼ਾਰ ਬਣ ਗਿਆ। ਪਹਿਲਾਂ ਤਾਂ ਯਾਰ ਜਮਾਂ ਹੀ 3 3 4 4 ਤੇ ਆ ਗਿਆ ਸੀ ਕੰਮ ਹਨਾ, ਜੋ ਗੱਡੀਆਂ।
ਹਾਂ ਹਾਂ, ਹੁਣ ਘਟ ਗਿਆ ਨਾ ਕੰਮ।
ਹਾਂ, ਘਟ ਗਿਆ ਕੰਮ ਹੁਣ। ਮਤੀਰੇ ਦਾ ਰੇਟ ਅੱਜ ਦਾ ਬਣ ਗਿਆ ਬਾਈ।
ਹਲੋ।
ਲੈ ਬਾਈ, ਆਹ ਰੇਟ ਜਿਹੜੇ ਮਿੱਤਰੋ ਕੋਟਕਪੂਰਾ ਦੀ ਮੰਡੀ ਦੇ ਵਿੱਚ ਚੱਲੀ ਜਾਂਦੇ, ਜਿੱਥੇ ਆਪਾਂ ਖੜੇ ਪ੍ਰੇਮ ਫਰੂਟ ਕੰਪਨੀ ਤੇ। 9814489695, 9814 ਤੇ 89695 ਬਾਈ। ਲੈ ਬਈ, ਇੱਧਰ ਪਿਆਜ਼ ਦਾ ਰੇਟ ਕਢਾਉਣ ਲੱਗੇ, ਬਾਊ ਨਾਲ ਕਰਦੇ ਗੱਲਬਾਤ। ਇਹ ਲੈ ਬਈ ਪਿਆਜ਼ ਆਹ ਪਿਆ, ਪਿਆਜ਼ ਦੋ ਕਿਸਮਾਂ ਪਿਆਜ਼ ਦੀਆਂ, ਨਾਸਕ ਪਿਆਜ਼ ਤੇ ਦੂਜਾ ਪਿਆ ਬਾਈ ਨਾ ਲਾਲ ਜਿਹਾ। ਬਾਈ ਕੀ ਹਾਲ ਚਾਲ ਆ ਭਰਾ? ਠੀਕ ਹੈ ਜੀ, ਸਿੱਧਾ ਕਿਵੇਂ ਆ ਬਾਈ?
ਸੁਣਾਓ? ਬਹੁਤ ਵਧੀਆ, ਪੂਰੇ ਵਧੀਆ।
ਤੇ ਬਾਈ ਉਹ ਪਿਆ ਨਾਸਕ ਟੌਪ ਕੁਆਲਿਟੀ ਆਪਣੇ ਕੋਲੇ, ਕੀ ਰੇਟ ਹੈ ਜੀ ਇਹ?
ਹਾਂ, 18 ਰੁਪਏ ਜੀ।
18 ਰੁਪਈਏ ਦਾ ਬਾਜ਼ਾਰ ਬਾਈ ਰਹਿ ਗਿਆ ਜੀ। ਬਾਈ ਜੀ ਕਹਿੰਦੇ 20 ਹੋ ਗਿਆ ਸੀ ਬਾਈ ਯਾਰ ਪਿਆਜ਼ ਦਾ ਤਾਂ।
ਨਹੀਂ, ਹੁਣ 18 ਹੀ, 18 ਹੀ ਹੈ।
18 ਰੁਪਈਏ ਟੌਪ ਕੁਆਲਿਟੀ। ਜਿਹੜਾ ਉਹ ਪਿਆ ਜੀ ਲਾਲ ਜਿਹਾ ਇੱਧਰਲਾ ਬਾਈ,
ਉਹ ਵਿਕਿਆ ਜੀ 16 ਤੋਂ 17।
16 ਤੋਂ 17 ਰੁਪਈਏ ਦਾ ਬਾਜ਼ਾਰ ਜਿਹੜਾ ਆਹ ਕੁਆਲਿਟੀ ਬਾਈ ਜਿਹੜਾ ਵਿਕੀ ਜਾਂਦਾ ਕੋਟਕਪੂਰਾ ਦੀ ਮੰਡੀ ਦੇ ਵਿੱਚ, 17 ਤੋਂ 18 ਰੁਪਈਏ ਜਿਹੜਾ ਆਹ ਵਿਕੇ ਬਾਈ। ਹੁਣ ਤਾਂ ਪਿਆਜ਼ ਜਾਣੀ ਤੇਜ਼ ਹੋਣਾ ਹੋਰ ਭਰਾ ਹਨਾ,
ਤੇਜ਼ ਹੋਊਗਾ, ਪਰ ਹਜੇ ਨਹੀਂ, ਹਜੇ ਸਟਾਕ ਸਾਰਿਆਂ ਕੋਲ ਹੈਗਾ ਨਾ, ਤਾਂ ਕਰਕੇ ਵੇਚੀ ਜਾਂਦੇ ਆ।
ਤਾਂ ਕਰਕੇ ਵੇਚੀ ਜਾਂਦੇ। ਘੱਟੋ ਘੱਟ ਜਿੰਨਾ ਚਿਰ ਸਟਾਕ ਇਹ ਸਾਰਾ ਨਿਕਲਦਾ ਨਹੀਂ, ਹਫਤਾ ਲੱਗੂਗਾ ਜੀ।
ਹਾਂ, ਨਿਕਲਦਾ ਨੀਗਾ। ਹਾਂ, ਲੱਗੂਗਾ।
ਹਫਤੇ ਦੇ ਵਿੱਚ ਵਿੱਚ ਤੇਜ਼ੀ ਆਊਗੀ।
ਹਾਂ ਹਾਂ, ਉਹ ਖਤਮ ਹੀ ਹੈ।
ਸੀਕਰ ਵਾਲਾ ਖਤਮ ਹੋ ਗਿਆ ਜੀ। ਆਹ ਜਿਹੜਾ ਲਾਲ ਜਿਹਾ ਇਹ ਇੰਦੌਰ ਦਾ ਹੀ ਜਾਂਦਾ, ਐਮਪੀ ਵਾਲੀ ਸਾਈਡ ਦਾ।
ਬਾਕੀ ਮਥਾਣੀਆਂ ਆ ਜਾਂਦਾ ਕਦੇ ਕਦੇ ਵਿੱਚੋਂ ਵਿੱਚੋਂ। ਹਾਂ, ਇਹ ਐਮਪੀ ਦਾ।
ਇਹ ਐਮਪੀ ਵਾਲੀ ਸਾਈਡ ਦਾ ਬਈ ਜਿਹੜਾ ਹੁਣੇ ਪਿਆਜ਼ ਵਿਖਾਇਆ ਉਹ ਨਾਸਿਕ ਦਾ ਹੀ ਆ ਗਿਆ ਹਨਾ। ਨਾਸਿਕ ਜੀ ਯਾਰ ਇੱਕ ਇਹ ਕੁਆਲਿਟੀ ਆਉਂਦੀ, ਇੱਕ ਥੋੜੀ ਜਿਹੀ ਕੁਆਲਿਟੀ ਦਾ ਫਰਕ ਨਹੀਂ ਆਉਂਦਾ, ਥੋੜਾ ਲੱਗੀ ਜਾਂਦਾ ਨਾਸਿਕ ਦਾ।
ਨਹੀਂ ਨਹੀਂ, ਸਹੀ ਹੈ, ਇਹੀ ਆ।
ਸਹੀ ਹੈ, ਟੌਪ ਕੁਆਲਿਟੀ ਇਹੀ ਆ ਨਾਸਿਕ ਦਾ।
ਹਾਂ ਹਾਂ, ਇਹ ਤੋਂ ਬਾਅਦ ਹੋਰ ਆ ਜਾਊਗਾ, ਪੱਤੀ ਥੋੜੀ ਜ਼ਿਆਦਾ ਆ ਜਾਂਦੀ ਆ, ਹੋਰ ਤਾਂ ਕੋਈ ਫਰਕ ਨਹੀਂਗਾ।
ਹਾਂ, ਪੱਕਾ ਲਾਲ ਜਿਹੇ ਰੰਗ 'ਚ ਥੋੜਾ ਜਿਹਾ ਇਦੋਂ ਹੋ ਜਾਂਦਾ ਨਾ।
ਹਾਂ, ਥੋੜਾ ਜਿਹਾ ਆ ਜਾਂਦਾ।
ਸਹੀ ਆ ਬਾਈ। ਲੈ ਬਾਈ, ਬਾਈ ਦਾ ਨੰਬਰ ਜਿਹੜਾ ਆ ਗਿਆ। ਬਾਕੀ ਬਾਈ ਆਪਣੇ ਕੋਲ ਸਟਾਕ ਕਿੰਨਾ ਕੁ ਪਿਆ ਇੱਧਰ?
ਆਪਣੇ ਕੋਲੇ ਆ ਪਿਆ ਹੈਗਾ 500-600 ਗੱਟਾ ਬਸ।
500-600 ਗੱਟਾ ਹੋਊਗਾ ਨੇੜੇ ਤੇ ਹਨਾ। ਤੇ ਵਿਕਰੀ ਬਾਈ
ਵਿਕਰੀ ਸਲੋ ਆ ਜੇ।
ਸਲੋ ਆ ਅੱਜ ਸ਼ਨੀਵਾਰ ਕਰਕੇ, ਜਿਸ ਹਿਸਾਬ ਨਾਲ ਵਿਕਰੀ ਹੋਣੀ ਚਾਹੀਦੀ ਸੀ ਉਸ ਹਿਸਾਬ ਨਾਲ ਹੋਈ ਨਹੀਂ।
ਹਾਂ, ਸਲੋ। ਹਾਂ, ਉਸ ਹਿਸਾਬ ਨਾਲ ਹੈ ਨਹੀਂ ਅੱਜ।
ਕਿਉਂਕਿ
ਗਾਹਕੀ ਘੱਟ ਆ ਨਾ ਹੁਣ ਥੋੜੇ ਤਾਂ, ਜਿੰਨਾ ਕੋਲ ਸਟਾਕ ਪਿਆ ਸਾਰੇ ਕਲੀਅਰ ਹੋਣਗੇ, ਫਿਰ ਉਦੋਂ ਬਾਅਦ ਚੜੂਗਾ ਰੇਟ।
ਫਿਰ ਦੁਬਾਰਾ ਰੇਟ ਚੜੂਗਾ, ਪਿੱਛੇ ਕੋਈ ਮੰਦਾ ਨਹੀਂ।
ਹਾਂ, ਪਿੱਛੇ ਤਾਂ ਤੇਜ਼ੀ ਆ, ਪਿੱਛੇ ਕੋਈ ਮੰਦਾ ਨਹੀਂ।
ਪਰ ਆਪਾਂ ਜਿਹੜਾ ਵੀ ਰੇਟ ਆਪਾਂ ਉਸ ਹਿਸਾਬ ਨਾਲ ਲਿਆ ਹੋਇਆ, ਉਸ ਹਿਸਾਬ ਨਾਲ ਦੇਈ ਜਾਂਦੇ।
ਹਾਂ, ਪਿੱਛੇ ਤੇਜ਼ੀ।
ਪਰ ਯਾਰ ਬਾਈ, ਪਰ ਕਮਾਓਗੇ ਵੀ ਕੁਛ, ਗਾਂਹ ਵਾਲੇ ਸੇਠ ਹੋਰ ਕਮਾਉਣਗੇ ਵੀ, ਕੀ ਪਤਾ ਵਧ ਹੀ ਜਾਵੇ, ਕਈ 20 ਵੀ ਮੰਗਣ ਲੱਗ ਗਏ।
ਹਾਂ ਹਾਂ, ਉਹ ਤਾਂ ਹੈਗਾ ਹੀ ਆ। ਹਾਂ, ਬਾਕੀ ਜਿਵੇਂ ਜਿਵੇਂ ਵਿਕੀ ਜਾਂਦਾ ਵੇਚੀ ਜਾਂਦੇ ਆ। ਕੋਈ ਗਾਹਕ ਨੂੰ ਐ ਨਹੀਂ, ਪੱਕੇ ਗਾਹਕ ਹੁੰਦੇ ਨਾ, ਫਿਰ ਉਹਨਾਂ ਨੂੰ ਤਾਂ ਦੇਣਾ ਹੀ ਪੈਂਦਾ ਸੌਦਾ।
ਹਾਂ, ਇਹ ਜਿਵੇਂ ਤੁਹਾਡੇ ਕੋਲੇ ਪਿਆ ਸਟਾਕ ਬਾਈ, ਇਹ ਮੰਨ ਕੇ ਚਲੋ ਵੀ ਕਿੰਨਾ ਕੁ ਦਿਨ ਕੱਢ ਜਾਂਦਾ ਇਹ, ਜਿਵੇਂ
ਇਹ ਨਾਸਕ ਨੂੰ ਤਾਂ ਕੁਛ ਨਹੀਂ ਹੁੰਦਾ, ਨਾਸਕ ਦਾ ਪਿਆ ਪਿਆ ਰਵੇ, ਇਹਨੂੰ ਕੀ ਹੋਣਾ।
ਪਿਆ ਰਵੇ ਫਿਰ ਤਾਂ ਕੋਈ ਚੱਕਰ ਨਹੀਂ, ਅਗਲਾ ਕਹੂਗਾ ਯਾਰ ਮੁਨਾਫਾ ਲਈ ਲੱਗੇ ਬਾਈ, ਕੋਈ ਨਹੀਂ, ਆਪਣੇ ਕੋਲ ਤਾਂ 4 ਦਿਨ ਪਿਆ ਹੀ।
<laughs> ਨਹੀਂ, ਬਾਕੀ ਵੇਚਦੇ ਰਹਿਣਾ ਚਾਹੀਦਾ ਚੀਜ਼ ਨੂੰ, ਸਬਜ਼ੀ ਦਾ ਤਾਂ ਕੰਮ ਹੀ ਇਹੋ ਜਿਹਾ ਨਾ, ਵੇਚਦੇ ਰਹਿਣਾ ਨਾ, ਜ਼ਿਆਦਾ ਨਹੀਂ।
ਹਾਂ, ਰੱਖਣਾ ਨਹੀਂ ਚਾਹੀਦਾ ਜ਼ਿਆਦਾ ਚਿਰ। ਸਹੀ ਹੈ ਬਾਈ। ਸਟੋਰ ਨਹੀਂ ਕੀਤਾ ਭਰਾ ਆਪਾਂ ਕੋਈ ਹੋਰ
ਨਹੀਂ, ਹੋਰ ਕੋਈ ਨਹੀਂ, ਆਲੂ ਸਟੋਰ ਚੋਂ ਆਈ ਜਾਂਦਾ ਵਾ, ਜਿਵੇਂ ਖਰੀਦੀ ਜਾਂਦੇ ਆਈ ਜਾਂਦਾ।
ਆਈ ਜਾਂਦਾ ਪਿਆ ਨਹੀਂ, ਤਕੜੇ ਸਟੋਰ, ਤਕੜੇ ਸੇਠ ਤਾਂ ਕਰੀ ਬੈਠੇ ਨੇ ਸਟੋਰ।
ਪਿਆਜ਼ ਸਟੋਰ ਐ ਨਹੀਂ ਹੁੰਦਾ ਗਾ, ਦੂਜੋ ਬੜਾ ਇਹਦੇ ਵਾਸਤੇ ਪ੍ਰੋਸੀਜਰ ਹੁੰਦਾ, ਪੱਖੇ ਪੁੱਖੇ ਲਾ ਕੇ ਰੱਖਣੇ ਪੈਂਦੇ, ਥੱਲੋਂ ਜਾਲ ਲਾ ਕੇ ਰੱਖਣੇ ਪੈਂਦੇ ਆ।
ਠੀਕ ਆ, ਹਰੇਕ ਬੰਦਾ ਨਹੀਂ ਕਰ ਸਕਦਾ, ਫੇਰ ਹੀ ਕਮਾਈ ਉਹਦੇ ਚੋਂ ਕਰਦਾ ਬੰਦਾ, ਪੱਖੇ ਪੁੱਖੇ ਲਾ।
ਹਾਂ, ਐ ਨਹੀਂ ਹੁੰਦਾ ਇਹ ਸਟੋਰ। ਹਾਂ, ਬਾਕੀ ਆਪਣੇ ਸਰ ਲੋਕਲ ਬਹੁਤ ਲੱਗਿਆ ਪਿਆਜ਼, ਆਈ ਜਾਂਦਾ ਹੁਣ ਮੰਡੀਆਂ 'ਚ ਆਈ ਜਾਂਦਾ ਹੌਲੀ ਹੌਲੀ।
ਹਾਂ ਸਹੀ ਹੈ ਬਾਈ, ਸਹੀ ਹੈ ਨਾ।
ਹਾਂ,
ਲੈ ਬਾਈ, ਜਿੱਥੇ ਆਪਾਂ ਖੜੇ ਪੰਜਾਬ ਟ੍ਰੇਡਿੰਗ ਕੰਪਨੀ ਹੈ ਨਾ, ਤੇ ਨੰਬਰ ਬਾਈ ਦਾ ਇੱਧਰ ਸਾਨੂੰ 83604 23552, 83604 23552। ਅੱਜ ਦੇ ਜਿਹੜੇ ਰੇਟ ਗਣਾਏ ਆ ਤੇ ਜਾਣਕਾਰੀ ਦਿੱਤੀ ਭਰਾ। ਠੀਕ ਹੈ ਬਾਈ ਜੀ, ਓਕੇ ਭਰਾ ਜੀ।
ਠੀਕ ਹੈ ਜੀ, ਓਕੇ।
ਲਓ ਬਾਈ, ਆਹ ਜਿਹੜੇ ਰੇਟ ਅੱਜ ਦੇ ਪਿਆਜ਼ ਦੇ ਚੱਲੇ ਆ ਜੀ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ, ਤੇ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ ਤੇ ਸ਼ੇਅਰ ਜਰੂਰ ਕਰਦੇ ਵੀਡੀਓ। ਸਾਰੇ ਰੇਟ ਜਿਹੜੇ ਤੁਹਾਨੂੰ ਪੜਕ ਪੜਕ ਗਣਾਏ ਆ ਬਾਈ।